ਪਰ ਲੋਕ ਤਾਂ ਕਹਿ ਰਹੇ ਨੇ ਵੀ ਕਿਸੇ ਨੂੰ ਮਾਰਨ ਦਾ ਅਧਿਕਾਰ ਨਹੀਂ ਹੈਗਾ ਕਿਸੇ ਨੂੰ, ਹਾਂ ਉਹਨੂੰ ਸਮਝਾਇਆ ਜਾ ਸਕਦਾ ਸੀ।
ਦੇਖੋ ਜੀ, ਅਧਿਕਾਰ ਤੇ ਵੀ ਨਹੀਂ ਹੈਗਾ ਵੀ ਆਪਾਂ ਲੱਚਰਤਾ ਫੈਲਾਈਏ। ਵੀ ਜਦੋਂ ਉਹ ਕੰਚਨ ਕੁਮਾਰੀ ਤੋਂ ਕਮਲ ਕੌਰ ਬਣੀ ਸੀ, ਉਦੋਂ ਹੀ ਇਹਨਾਂ ਨੂੰ ਦਿਖਿਆ, ਉਦੋਂ ਨਹੀਂ ਇਹ ਬੋਲ ਸਕਦੇ।
ਹੂੰ
ਵੀ ਇਹ ਵੇਖੋ ਵੀ ਆਪਾਂ ਨੂੰ ਲੱਗਦਾ ਹੋਊਗਾ ਵੀ ਸ਼ਾਇਦ ਉਹ ਉਦਾਂ ਹੀ ਹੋ ਗਿਆ, ਵੀ ਉਦਾਂ ਹੀ ਉਹਨੇ ਕਮਲ ਕੌਰ ਨਾਂ ਰੱਖ ਲਿਆ, ਪਰ ਉਹ ਉਦਾਂ ਨਹੀਂ ਕੁਝ ਵੀ ਹੋਇਆ।
ਹੂੰ ਹੂੰ
ਉਹ ਉਹਦੇ ਏਡੇ ਵੱਡੇ ਫੋਲੋਵਰ, ਉਹਨੂੰ ਉਹਦੇ ਪੇਜ ਨੂੰ ਕੁਝ ਨਹੀਂ ਹੋਇਆ, ਉਹਨੂੰ ਕਦੀ ਉਹਨੂੰ ਬੈਨ ਨਹੀਂ ਕੀਤਾ, ਕੁਝ ਨਹੀਂ ਕੀਤਾ। ਵੀ ਇਹ ਸਾਰੀ ਚੀਜ਼ ਮੈਂ ਕਹਿੰਦਾ ਵੀ ਇਹ ਸਪਾਂਸਰ ਇੱਕ ਚਾਲ ਦੇ ਤਹਿਤ ਹੋਈ ਹੈ।
4 ਲੱਖ ਉਸ ਕੁੜੀ ਦੇ ਫੋਲੋਅਰ ਸੀਗੇ, ਲੋਕ ਵੇਖਣ ਵਾਲੇ ਵੀ ਤਾਂ ਫਿਰ ਦੋਸ਼ੀ ਹੈਗੇ ਆ ਨਾ ਜੀ।
ਅੱਜ ਖੁਸ਼ ਕੌਣ ਹੈ?
ਹੂੰ ਹੂੰ
ਖੁਸ਼ ਵੀ ਤੇ ਫਿਰ ਲੋਕ ਹੀ ਆ ਨਾ। ਜੇ ਲੋਕਾਂ ਦਾ ਪੱਖ ਲੈਣ ਲੱਗ ਪਈਏ ਤੇ ਫਿਰ ਅੱਜ ਲੋਕ ਤੇ ਮੈਂ ਕਹਿੰਦਾ 4 ਲੱਖ ਤੋਂ ਕਿਤੇ ਵੱਧ ਖੁਸ਼ ਹੋਣੇ ਆ।
ਚਲੋ ਜੇ ਉਹ ਮਰ ਗਈ ਵਿਚਾਰੀ ਤੇ ਯਾਰ ਇੱਕ ਬੰਦੇ ਨੇ ਵੀ ਅਫਸੋਸ ਨਹੀਂ ਕੀਤਾ।
ਦੂਜੇ ਉਹਨੂੰ ਗਾਲਾਂ ਕੱਢਣ ਦੇ ਹੋਣ, ਦੂਜੇ ਅੱਜ ਕਹਿੰਦੇ ਹੁਣ ਵਧੀਆ ਹੋਇਆ, ਚੱਲ ਖੁਸ਼ੀ ਮਨਾਈ।
ਹੂੰ
ਉਹਨਾਂ 4 ਲੱਖ ਨੇ ਕਿਉਂ ਨਹੀਂ ਦੁੱਖ ਮਨਾਇਆ, ਕਿਉਂ ਨਹੀਂ ਆਏ ਉਹਦੇ ਸੰਸਕਾਰ ਤੇ? ਉੱਥੇ 3 ਬੰਦੇ ਨਹੀਂ ਹੈਗੇ।
ਹਾਂ।
ਲਾਈਕ ਵਿਊ ਦੀ ਖਾਤਰ ਆਪਦੀਆਂ ਘਰ ਦੀਆਂ ਨੂੰ ਨੰਗਿਆਂ ਕਰੀ ਜਾਂਦੇ ਆ, ਕੋਈ ਕੁਛ ਵੀ ਕਿੰਨਾ ਕੁਛ ਬੈੱਡਰੂਮ ਤੱਕ ਦਿਖਾਈ ਜਾਂਦੇ ਆ। ਵੀ ਉਹਨਾਂ ਬੰਦਿਆਂ ਨੂੰ ਮੈਂ ਇੱਕ ਸਲਾਹ ਦਿੰਦਾ ਵੀ ਇਸ ਚੀਜ਼ ਤੋਂ ਸਿੱਖੋ।
ਹੂੰ ਹੂੰ
ਕੰਚਨ ਕੁਮਾਰੀ ਦੇ ਨਾਲ ਇਹ ਜਿਹੜੇ ਤੁਹਾਡੇ ਫੋਲੋਵਰ ਇੱਥੇ ਰਹੇ ਨੇ।
ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕੀਤਾ ਵੀ ਸਾਡੇ ਇਹਨਾਂ ਚੀਜ਼ਾਂ ਦੇ ਨਾਲ ਘਰ ਚੱਲਦੇ ਆ।
ਇੱਕ ਨਸ਼ਾ ਵੇਚਣ ਵਾਲਾ ਵੀ ਕਹੂਗਾ ਮੇਰਾ ਤੇ ਨਸ਼ੇ ਨਾਲ ਘਰ ਚੱਲਦਾ ਵਾ। ਇੱਥੇ ਕੋਈ ਭੁੱਕੀ ਉਗਾ ਕੇ ਵੇਖੇ, ਉਸੇ ਵੇਲੇ ਉਹਨੂੰ ਜੇਲ੍ਹ ਹੋ ਜਾਂਦੀ।
ਆ
ਉਹ ਅਗਲਾ ਕਹੂਗਾ ਵੀ ਭਾਊ ਮੇਰਾ ਤੇ ਭੁੱਕੀ ਨਾਲ ਘਰ ਚੱਲਦਾ ਵਾ, ਵੀ ਅਫੀਮ ਨਾਲ ਮੇਰਾ ਘਰ ਚੱਲਦਾ ਵਾ।
ਹਾਂ, ਬਿਲਕੁਲ। ਇਕੱਲਾ ਸਿੱਖਾਂ ਨੂੰ ਕਿਉਂ ਹਰ ਮਸਲੇ ਦੇ ਵਿੱਚ ਟੰਗ ਅਡਾਉਣੀ ਪੈਂਦੀ ਹੈ? ਇਹੀ ਕਹਿੰਦੇ ਲੋਕ ਵੀ ਸਿੱਖਾਂ ਨੇ ਠੇਕਾ ਲਿਆ ਵਾ।
ਹੁਣ ਆਪਾਂ
ਹੂੰ
ਲੋਕਾਂ ਨੂੰ ਮੈਂ ਪੁੱਛਦਾ ਵੀ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹਾਦਤ ਦਿੱਤੀ, ਉਦੋਂ ਵੀ ਸਿੱਖਾਂ ਠੇਕਾ ਲਿਆ ਸੀ?
ਹੂੰ ਕਾਫੀ ਸਾਰੇ ਸਿੱਖ ਜਿਹੜੇ ਆ ਉਹ ਭਾਈ ਮਹਿਰੋਂ ਦੇ ਉਲਟ ਵੀ ਆਏ ਆ ਵੀ ਇਹਨੂੰ ਕਿਹਨੇ ਲਾਇਸੈਂਸ ਦੇ ਦਿੱਤਾ ਵੀ ਡਾਂਗ ਫੜ ਕੇ ਲੋਕਾਂ ਦੇ ਦਿਵਾਲੇ ਹੋ ਜਾਵੇ, ਕਿਸੇ ਨੂੰ ਕਤਲ ਕਰ ਦੇਵੇ।
ਉਹ ਮੰਡ ਜਿਹੜਾ ਆਪਣਾ ਰਾਜੀਵ ਗਾਂਧੀ ਦਾ ਬੁੱਤ ਸਾਫ਼ ਕਰਦਾ ਸੀ ਪੱਗ ਲਾ ਕੇ, ਉਹਨੂੰ ਮੈਂ ਸਿੱਖ ਹੀ ਨਹੀਂ ਕਹਿੰਦਾ, ਉਹ ਸਿਰੇ ਦੀ ਜੂਠ ਚਵਲ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਗੋਲਕ ਚੋਰ ਜਿਹੜਾ ਬੂਟਾ, ਉਹ ਵੀ ਉਹਨੂੰ ਅਸੀਂ ਸਿੱਖ ਹੀ ਨਹੀਂ ਕਹਿੰਦੇ ਵੀ ਉਹ ਤੇ ਝੂਠ।
ਹੂੰ ਪਰ ਉਹ ਵੀ ਕਹਿੰਦਾ ਮੈਂ ਵੀ ਅੰਮ੍ਰਿਤਧਾਰੀ ਹਾਂ।
ਉਹ ਅੰਮ੍ਰਿਤਧਾਰੀ, ਉਹਦੇ ਫਿਰ ਅੰਮ੍ਰਿਤ ਸੰਚਾਰ ਜਿਹੜਾ ਬੰਦਾ ਕਰਾਉਂਦਾ ਸੀ ਉਹਦਾ ਵਿਰੋਧ ਕਿਉਂ ਕਰਦਾ? ਇਹ ਤੇ ਸਰਕਾਰ ਦੇ ਫਿੱਟ ਕੀਤੇ ਹੋਏ ਟੂਲ ਆ ਸਾਡੇ 'ਚ।
ਬਹੁਤ ਸਾਰੇ ਯੂਟਿਊਬਰ ਮਾਫੀ ਮੰਗ ਰਹੇ ਆ।
ਤੁਸੀਂ ਕਿਉਂ ਨਹੀਂ ਮਾਫੀ ਮੰਗ ਲਈ ਮਹਿਰੋਂ ਤੋਂ ਵੀ?
ਹੂੰ ਹੂੰ
ਮੈਂ ਕਿਉਂ ਨਹੀਂ ਮਾਫੀ ਮੰਗ ਲਈ? ਜਿਹੜਾ ਬੰਦਾ ਗਲਤ ਉਹਨੇ ਮਾਫੀ ਮੰਗੀ ਨਾ, ਜਿਹਨੂੰ ਪਤਾ ਵੀ ਆ ਵੀ ਮੈਂ ਗਲਤ ਕੰਮ ਕਰ ਰਿਹਾ।
ਮੈਂ ਗਲਤ ਕੰਮ ਕਰ ਰਿਹਾ।
ਕੰਚਨ ਕੁਮਾਰੀ ਕੋਈ ਅੱਖੋਂ ਪਰੋਖੀ ਥੋੜਾ ਸੀ।
ਹੂੰ
ਆ ਸਾਡੇ ਕੋਈ 10-20 ਹਜ਼ਾਰ ਫੋਲੋਵਰ ਵੀ ਹੋਣ, ਲੱਖ 1.5 ਲੱਖ ਫੋਲੋਵਰ ਵਾਲੇ ਸਾਡੇ ਪੇਜ ਬੈਨ ਕਰ ਦਿੰਦੇ ਆ, ਤੇ ਉਹਦੇ ਤੇ 4-5 ਲੱਖ ਹੀ ਉਹ ਅੱਖੋਂ ਪਰੋਖੀ ਕਿੱਦਾਂ ਹੋ ਸਕਦੀ?
ਹੂੰ ਕੀ ਇਹ ਲੀਡਰਾਂ ਦੇ ਬੱਚੇ ਨਹੀਂ ਮੋਬਾਈਲ ਦੇਖਦੇ? ਇਹਨਾਂ ਨੂੰ ਨਹੀਂ ਸ਼ਰਮ ਆਉਂਦੀ ਵੀ ਯਾਰ ਇਹ ਚੀਜ਼ ਤੇ ਬੈਨ ਹੋਣਾ ਚਾਹੀਦਾ ਵੀ ਜਿਹੜਾ ਲੱਚਰਤਾ ਫੈਲਾਈ ਜਾ ਰਿਹਾ?
ਕੁਰਸੀ ਦੀ ਭੁੱਖ ਲਾ ਲਓ ਤੇ ਜਿੱਦਾਂ ਇਹਨਾਂ ਨੂੰ ਉੱਤੋਂ ਆਰਡਰ ਹੁੰਦਾ ਵਾ ਵੀ ਆਹ ਆਪਾਂ ਕਮਿਊਨਿਟੀ ਖਤਮ ਕਰਨੀ ਆ।
ਹੂੰ
ਵੀ ਉਹ ਲੋਕ ਪੰਜਾਬ ਦੇ ਹੀ ਆ ਜਿਹੜੀਆਂ ਪਹਿਲਾਂ ਇੱਥੇ ਰੀਲਾਂ ਬਣਾਉਂਦੀਆਂ ਕਮਰਿਆਂ 'ਚ, ਉਹ ਕਮਰਿਆਂ ਤੋਂ ਬਾਅਦ ਮੁੜ ਕੇ ਛੱਤਾਂ 'ਤੇ ਚੜ੍ਹੀਆਂ, ਵਿਹੜਿਆਂ 'ਚ ਆਈਆਂ, ਤੇ ਉਹ ਹੁਣ ਰੋਡਾਂ 'ਤੇ ਚਲ ਗਈਆਂ, ਚੌਂਕਾਂ 'ਚ ਚਲ ਗਈਆਂ।
ਹੂੰ
ਪਹਿਲਾਂ ਜਿਵੇਂ ਕਹਿੰਦੇ ਸੀ ਵੀ ਉਹ ਕਿਸੇ ਨੱਚਣ ਵਾਲੀ ਨੂੰ ਕੰਜਰੀ ਕਹਿ ਦੇਣਾ, ਤੇ ਅੱਜ ਤੇ ਘਰ ਘਰ ਕੰਜਰੀਆਂ।
ਹਾਂ।
ਸਾਡੇ ਵਿਆਹ ਹੁੰਦੇ ਨਾ ਘਰਾਂ 'ਚ, ਉੱਥੇ ਫਿਰ ਰੁਪਈਆ 3-4 ਲੱਖ ਦੇ ਕੇ ਸਿੰਗਰ ਸੱਦਣਾ, ਸਿੰਗਰ ਜਿਹਨੇ ਸਾਡੀਆਂ ਧੀਆਂ ਭੈਣਾਂ ਦੇ ਲੱਕ ਮਿਣ ਕੇ ਜਾਣੇ ਤੇ ਅੱਗੇ ਸਾਡੀਆਂ ਧੀਆਂ ਭੈਣਾਂ ਨੱਚਣੀਆਂ, ਤੇ ਉੱਥੇ ਬੁੱਢਿਆਂ ਸਾਡਿਆਂ ਨੇ ਵੀ ਪੈਗ ਲਾ ਕੇ ਭੰਗੜੇ।
ਹੂੰ ਹੂੰ ਹੂੰ।
ਜੇ ਆਪਾਂ ਕਹੀਏ ਵੀ ਆਪਾਂ ਵੀ ਉੱਦਾਂ ਹੀ ਆ, ਵੀ ਅਸੀਂ ਇਹ ਚੀਜ਼ ਚਾਹੁੰਦੇ ਨਹੀਂ, ਅਸੀਂ ਕੋਈ ਦੋਸ਼ੀ ਨਹੀਂ ਆ, ਅਸੀਂ ਵੀ ਨਾਲ ਹੀ ਦੋਸ਼ੀ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 2-3 ਦਿਨ ਤੋਂ ਜੋ ਨਵਾਂ ਵਿਵਾਦ ਉੱਠਿਆ ਹੈ ਕੰਚਨ ਕੁਮਾਰੀ ਨੂੰ ਲੈ ਕੇ, ਕੰਚਨ ਕੁਮਾਰੀ ਦੇ ਮਰਡਰ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੇ ਵਿੱਚ ਇਸ ਗੱਲ ਦਾ ਖੁਸ਼ੀ ਵੀ ਪਾਈ ਜਾ ਰਹੀ, ਕਿਉਂਕਿ ਲੋਕਾਂ ਨੇ ਕਮੈਂਟ ਜਿਹੜੇ ਕੀਤੇ ਨੇ ਉਹ ਖੁਸ਼ੀ ਦਾ ਇਜ਼ਹਾਰ ਸੀਗਾ, ਤੇ ਕੁਝ ਲੋਕ ਇਸ ਦੇ ਵਿਰੋਧ ਵਿੱਚ ਵੀ ਆਏ ਨੇ। ਭਾਈ ਮਹਿਰੋਂ ਜੀ ਦਾ ਬਹੁਤ ਲੋਕਾਂ ਨੇ ਸਪੋਰਟ ਵੀ ਕੀਤਾ, ਬਹੁਤ ਲੋਕਾਂ ਨੇ ਵਿਰੋਧ ਵੀ ਕੀਤਾ। ਆਪਾਂ ਪੂਰੀ ਚਰਚਾ ਕਰਾਂਗੇ। ਮੇਰੇ ਨਾਲ ਨੇ ਸਿੱਖ ਪ੍ਰਚਾਰਕ ਵੀਰ ਰਜਿੰਦਰ ਸਿੰਘ ਜੀ। ਆਓ ਪਾਉਣੇ ਫਤਿਹ ਸਾਂਝ ਤੇ ਕਰਦੇ ਹਾਂ ਗੱਲਾਂ ਬਾਤਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਜੀ ਪੂਰੇ ਮਸਲੇ ਨੂੰ?
ਮਸਲਾ ਜੀ ਜਿਵੇਂ ਆਮ ਸਿੱਖ ਦੇਖਦਾ ਵਾ ਜਾਂ ਕੋਈ ਵੀ ਆਮ ਬੰਦਾ ਪੰਜਾਬ ਦਾ ਜਾਂ ਦੁਨੀਆ ਦਾ ਰਹਿਣ ਵਾਲਾ ਵੀ ਜਿਹੜਾ ਇੱਜ਼ਤਦਾਰ ਆ, ਵੀ ਬਹੁਤ ਵਧੀਆ ਆ।
ਹੂੰ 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 ਹੂੰ। ਬਹੁਤ ਵਧੀਆ ਹੋਇਆ, ਪਰ ਲੋਕ ਤਾਂ ਕਹਿ ਰਹੇ ਨੇ ਵੀ ਕਿਸੇ ਨੂੰ ਮਾਰਨ ਦਾ ਅਧਿਕਾਰ ਨਹੀਂ ਹੈਗਾ ਕਿਸੇ ਨੂੰ। ਹਾਂ, ਉਹਨੂੰ ਸਮਝਾਇਆ ਜਾ ਸਕਦਾ ਸੀ।
ਦੇਖੋ ਜੀ, ਅਧਿਕਾਰ ਤੇ ਵੀ ਨਹੀਂ ਹੈਗਾ ਵੀ ਆਪਾਂ ਲੱਚਰਤਾ ਫੈਲਾਈਏ।
ਹੂੰ
ਆਪਾਂ ਧੀਆਂ ਭੈਣਾਂ ਦੇ ਜਿਹੜੇ ਇੱਕ ਇੱਜ਼ਤਦਾਰ ਰਿਸ਼ਤੇ ਆ, ਉਹਨਾਂ ਰਿਸ਼ਤਿਆਂ ਨੂੰ ਆਪਾਂ ਗਲਤ ਵੇਅ ਦੇ ਵਿੱਚ ਲੈ ਜਾਈਏ, ਉਹਨਾਂ ਨੂੰ ਆਪਾਂ ਰੋਲ ਕੇ ਰੱਖ ਦਈਏ, ਤਾਰ-ਤਾਰ ਕਰ ਦਈਏ, ਇਹ ਵੀ ਕਿਸੇ ਨੂੰ ਅਧਿਕਾਰ ਨਹੀਂ ਹੈਗਾ।
ਹੂੰ ਹੂੰ ਹੂੰ
ਤੇ ਠੀਕ ਆ, ਮਾਰਨ ਦਾ ਅਧਿਕਾਰ ਨਹੀਂ ਹੈਗਾ, ਪਰ ਸਟੇਟ ਕੋਲ ਜਾਂ ਸਰਕਾਰ ਕੋਲ ਇਹ ਤੇ ਅਧਿਕਾਰ ਹੈਗਾ ਹੈ ਨਾ ਵੀ ਇਹੋ ਜਿਹੇ ਕੰਮ ਨੂੰ ਠੱਲ੍ਹ ਪਾਈ ਜਾਵੇ, ਇਹੋ ਜਿਹੇ ਪੇਜ ਬੈਨ ਹੋਣ।
ਹੂੰ ਹੂੰ ਹੂੰ
ਜੇਕਰ ਹੱਕ ਸੱਚ ਦੀ ਗੱਲ ਕਰਨ ਵਾਲੇ ਪੇਜ ਬੈਨ ਹੋ ਸਕਦੇ ਆ, ਹੱਕ ਸੱਚ ਦੀ ਗੱਲ ਕਰਨ ਵਾਲੇ ਬੰਦਿਆਂ ਨੂੰ ਉਹਨਾਂ 'ਤੇ ਇਨਕੁਆਇਰੀ ਬਿਠਾ ਦਿੱਤੀ ਜਾ ਸਕਦੀ।
ਹੂੰ ਹੂੰ
ਇਹ ਮੇਰੇ ਨਾਲ ਬੀਤੀਆਂ ਜਿਹੜੀਆਂ ਗੱਲਾਂ ਮੈਂ ਕਰਦਾ।
ਹੂੰ
ਮੈਂ ਕੀ ਪਾਉਣਾ ਆਪਣੇ ਪੇਜ 'ਤੇ? ਕਥਾ ਦੀ ਵੀਡੀਓ ਪਾਉਣਾ।
ਹੂੰ
ਮੈਂ ਜੇ ਕੋਈ ਸਿੱਖਾਂ ਦੇ ਨਾਲ ਜਾਂ ਕਿਸੇ ਵੀ ਮਨੁੱਖਤਾ ਦੇ ਨਾਲ ਧੱਕਾ ਹੋ ਰਿਹਾ, ਤੇ ਜਿੱਥੇ ਹਿੰਦੁਸਤਾਨ ਦਾ ਸੰਵਿਧਾਨ ਵੀ ਕਹਿੰਦਾ ਵਾ ਵੀ ਧੱਕਾ ਨਹੀਂ ਹੋਣਾ ਚਾਹੀਦਾ, ਉੱਥੇ ਵੀ ਅਸੀਂ ਬੋਲਦੇ ਹਾਂ ਤੇ ਸਾਡੀ ਉਹ ਪੋਸਟ ਰਿਮੂਵ ਕਰ ਦਿੱਤੀ ਜਾਂਦੀ, ਬੈਨ।
ਹੂੰ। ਬਿਲਕੁਲ। ਹੂੰ
ਇੰਨੀ ਇੰਨੀ ਐਕਟਿਵ ਆ ਇਹਨਾਂ ਦੀਆਂ ਏਜੰਸੀਆਂ, ਇਹ ਸਰਕਾਰ ਇੰਨੀ ਐਕਟਿਵ ਆ ਵੀ ਇਹਨਾਂ ਨੂੰ ਸਾਰਾ ਦਿਖਦਾ ਵਾ ਵੀ ਕੀ ਚੱਲ ਰਿਹਾ ਸੋਸ਼ਲ ਮੀਡੀਆ 'ਤੇ।
ਹੂੰ ਹੂੰ
ਤੇ ਮੈਂ ਕਹਿੰਦਾ ਵਾਂ ਵੀ ਉਹ ਵੀ ਫਿਰ ਚੀਜ਼ ਗਲਤ ਹੋਈ ਆ ਵੀ ਜੇ ਉਹਦੇ 3-4 ਲੱਖ ਫੋਲੋਵਰ ਬਣ ਗਏ ਆ ਤੇ ਉਹਨੇ ਐਡਾ ਗਲਤ ਸਮਾਜ 'ਚ ਪਰੋਸਿਆ ਤੇ ਸਰਕਾਰ ਨੇ ਕੀਤਾ ਹੀ ਕੁਝ ਨਹੀਂ, ਸਾਡੇ ਤੇ ਪੇਜ ਬੈਨ ਹੋ ਜਾਂਦੇ।
ਹੂੰ। ਪਰ ਲੋਕ ਤਾਂ ਉਹਨੂੰ ਫੋਲੋ ਕਰ ਲਏ। 4 ਲੱਖ ਤੁਸੀਂ ਖੁਦ ਵੀ ਕਿਹਾ ਤੇ ਅਸੀਂ ਵੀ ਦੇਖਿਆ ਵੀ 4 ਲੱਖ ਉਸ ਕੁੜੀ ਦੇ ਫੋਲੋਅਰ ਸੀਗੇ। ਲੋਕ ਵੇਖਣ ਵਾਲੇ ਵੀ ਤਾਂ ਫਿਰ ਦੋਸ਼ੀ ਹੈਗੇ ਆ ਨਾ ਜੀ।
ਵੇਖੋ ਜੀ, ਵੇਖਣ ਵਾਲੇ ਤੇ ਦੋਸ਼ੀ ਹੈਗੇ ਹੀ ਆ।
ਹੂੰ
ਹੁਣ ਗੱਲ ਇਹ ਆ ਵੀ ਆਪਾਂ ਨਸ਼ੇ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਦੋਸ਼ੀ ਕੌਣ ਆ?
ਹੂੰ
ਜਿਹੜਾ ਨਸ਼ਾ ਲਿਆ ਰਿਹਾ, ਜਿਹੜਾ ਨਸ਼ਾ ਬਣਾ ਰਿਹਾ। ਸਭ ਤੋਂ ਪਹਿਲੀ ਦੋਸ਼ੀ ਤੇ ਉਹ ਹੈ ਨਾ ਕੰਚਨ ਕੁਮਾਰੀ, ਜਾਂ ਕੰਚਨ ਕੁਮਾਰੀ ਦੇ ਮਗਰ ਕੋਈ ਤਾਕਤ ਹੋਊਗੀ। ਮੈਨੂੰ ਲੱਗਦਾ ਵੀ ਉਹ, ਮੈਂ ਕਹਿੰਦਾ ਇੰਡੀਅਨ ਸਟੇਟ ਹੈ, ਮੈਂ ਟਾਰਗੇਟ ਕਰਦਾ ਵੀ ਜਿਨ੍ਹਾਂ ਨੇ ਕੰਚਨ ਕੁਮਾਰੀ ਨੂੰ ਕਮਲ ਕੌਰ ਬਣਾਇਆ, ਜਿਹੜੀਆਂ ਸਿੱਖ ਵਿਰੋਧੀ ਤਾਕਤਾਂ ਜਿਨ੍ਹਾਂ ਨੂੰ ਸਿੱਖਾਂ ਨੂੰ ਟਾਰਗੇਟ ਕਰਨਾ ਉਹਨਾਂ ਕੋਈ ਲਾ ਲਓ ਵੀ ਜਿਨ੍ਹਾਂ ਨੇ ਉਹਨੂੰ ਕਮਲ ਕੌਰ ਬਣਾਇਆ, ਵੀ ਸਭ ਤੋਂ ਵੱਡੇ ਦੋਸ਼ੀ ਤੇ ਉਹ ਆ ਨਾ। ਵੀ ਉਹਨਾਂ ਨੇ ਉਹਨੇ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ, ਫਿਰ ਉਹ ਆਪ ਦੋਸ਼ੀ ਆ ਵੀ ਉਹ ਭਾਵੇਂ ਵਰਤੀ ਗਈ, ਜੇ ਉਹਨੂੰ ਕਿਸੇ ਨੇ ਵਰਤਿਆ ਤੇ ਜੇ ਉਹਦੀ ਆਪਣੀ ਮਰਜ਼ੀ ਉਹ ਵੱਖਰੀ ਗੱਲ, ਵੀ ਆਪ ਦੋਸ਼ੀ ਉਹਦੀ ਵੀਡੀਓ ਗਈ ਤੇ ਲੋਕਾਂ ਨੇ ਵੇਖੀ ਤੇ ਲੋਕ ਤੇ ਮੈਂ ਕਹਿੰਦਾ ਵੀ ਲੋਕ ਓਨੇ ਨਹੀਂ ਆ, ਲੋਕ ਅੱਜ ਖੁਸ਼ ਕੌਣ ਆ? ਖੁਸ਼ ਵੀ ਤੇ ਫਿਰ ਲੋਕ ਹੀ ਆ ਨਾ। ਜੇ ਲੋਕਾਂ ਦਾ ਪੱਖ ਲੈਣ ਲੱਗ ਪਈਏ ਤੇ ਫਿਰ ਅੱਜ ਲੋਕ ਤੇ ਮੈਂ ਕਹਿੰਦਾ 4 ਲੱਖ ਤੋਂ ਕਿਤੇ ਵੱਧ ਖੁਸ਼ ਹੋਣੇ ਆ ਵੀ ਵਧੀਆ ਆ।
ਇੱਕ ਚੀਜ਼ ਨਾ ਹੋਰ ਆਪਾਂ ਅਕਸਰ ਸੁਣਦੇ ਹੋਏ ਆ ਵੀ ਇੱਕ ਸ਼ੇਰ ਜਿਹਾ ਆਉਂਦਾ ਹੁੰਦਾ ਸੀ, ਕਹਿੰਦੇ ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਤੇ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਵੀ ਚਲੋ ਜੇ ਉਹ ਮਰ ਗਈ ਵਿਚਾਰੀ ਤੇ ਯਾਰ ਇੱਕ ਬੰਦੇ ਨੇ ਵੀ ਅਫਸੋਸ ਨਹੀਂ ਕੀਤਾ, ਇਹੋ ਜਿਹਾ ਇੱਕ ਵਰਤਾਰਾ ਹੀ ਵਰਤ ਗਿਆ ਵੀ ਲੋਕ ਅੱਜ ਵੀ ਗਾਲਾਂ ਕੱਢ ਰਹੇ ਨੇ।
ਨਹੀਂ ਵੇਖੋ, ਦੁਸ਼ਮਣ ਦੀ ਗੱਲ ਹੋਰ ਹੁੰਦੀ ਹੈ। ਹਰ ਬੰਦੇ ਦਾ ਇੱਕ ਕਿਰਦਾਰ ਹੁੰਦਾ, ਤੁਹਾਡੀ ਕਿਸੇ ਨਾਲ ਦੁਸ਼ਮਣੀ ਹੋ ਗਈ ਉਹਦਾ ਵੀ ਕੋਈ ਕਿਰਦਾਰ ਹੋਊ।
ਬਿਲਕੁਲ।
ਉਹਦੇ ਤੇ ਮੈਂ ਕਹਿੰਦਾ ਫਿਰ ਉਹ 4 ਲੱਖ ਲੋਕ ਹੀ ਠੀਕ ਆ, ਕਿ ਉਹ 4 ਲੱਖ ਤੇ ਉਹਦੇ ਹੀ ਨਾ, ਦੂਜੇ ਉਹਨੂੰ ਗਾਲਾਂ ਕੱਢਣ ਦੇ ਹੋਣ, ਦੂਜੇ ਅੱਜ ਕਹਿੰਦੇ ਹੁਣ ਵਧੀਆ ਹੋਇਆ ਚੱਲ ਖੁਸ਼ੀ ਮਨਾਈ।
ਹਾਂ,
ਉਹਨਾਂ 4 ਲੱਖ ਨੇ ਕਿਉਂ ਨਹੀਂ ਦੁੱਖ ਮਨਾਇਆ, ਕਿਉਂ ਨਹੀਂ ਆਏ ਉਹਦੇ ਸੰਸਕਾਰ ਤੇ? ਉੱਥੇ 3 ਬੰਦੇ ਨਹੀਂ ਹੈਗੇ।
ਬਿਲਕੁਲ।
ਵੀ ਜਦੋਂ ਕੋਈ ਬੰਦੇ ਦਾ ਕਿਰਦਾਰ ਹੀ ਨਹੀਂ, ਵੇਖੋ ਇਹ ਆਪਾਂ ਨੂੰ ਇਹ ਵੇਖੋ, ਆਪਾਂ ਸਿੱਖੀਏ ਇਸ ਚੀਜ਼ ਤੋਂ, ਇਹ ਸਿੱਖਿਆ ਮਿਲਦੀ ਬੜੀ ਤਗੜੀ।
ਹਾਂ,
ਵੀ ਚਲੋ ਜੋ ਹੋ ਗਿਆ ਹੋ ਗਿਆ, ਪਰ ਇਹ ਤੋਂ ਸਿੱਖਿਆ ਕੀ ਮਿਲਦੀ ਆ ਵੀ ਆਪਣਾ ਕਿਰਦਾਰ ਕਮਾਈਏ। ਆਪਾਂ ਦੁਨੀਆ 'ਚ ਕਮਾ ਕੇ ਕੀ ਜਾਣਦੇ ਆ, ਜਿਹੜਾ ਸੋਸ਼ਲ ਮੀਡੀਆ ਤੇ ਆ ਜਿਹੜੀਆਂ ਕੁੜੀਆਂ ਜਿਹੜੀਆਂ ਦੂਜੀਆਂ ਵੀ ਬਣਾਉਂਦੀਆਂ ਰੀਲਾਂ ਜਾਂ ਵੀਡੀਓ ਬਣਾਉਂਦੀਆਂ ਜਾਂ ਲਾਈਕ ਵਿਊ ਦੀ ਖਾਤਰ ਆਪਦੀਆਂ ਘਰ ਦੀਆਂ ਨੂੰ ਨੰਗਿਆਂ ਕਰੀ ਜਾਂਦੇ ਆ, ਕੋਈ ਕੁਛ ਵੀ ਕਿੰਨਾ ਕੁਛ ਬੈੱਡਰੂਮ ਤੱਕ ਦਿਖਾਈ ਜਾਂਦੇ ਆ, ਵੀ ਉਹਨਾਂ ਬੰਦਿਆਂ ਨੂੰ ਮੈਂ ਇੱਕ ਸਲਾਹ ਵੀ ਦਿੰਦਾ ਵੀ ਇਸ ਚੀਜ਼ ਤੋਂ ਸਿੱਖੋ। ਕੰਚਨ ਕੁਮਾਰੀ ਦੇ ਨਾਲ ਇਹ ਜਿਹੜੇ ਤੁਹਾਡੇ ਫੋਲੋਵਰ ਇੱਥੇ ਰਹੇ ਨੇ, ਤੇ ਜੇ ਤੇ ਦੁਨੀਆ ਦੇ ਲਈ ਕੁਝ ਕਰਕੇ ਜੇ ਕਿਰਦਾਰ ਕਮਾ ਕੇ ਜਾਓਗੇ ਨਾ ਤੇ ਭੋਗਾਂ ਤੇ ਇਕੱਠ ਹੋਊਗਾ, ਮੇਲੇ ਲੱਗਣਗੇ। ਜਿਨ੍ਹਾਂ ਨੇ ਕਿਰਦਾਰ ਕਮਾਏ, ਬਾਈ ਦੀਪ ਸਿੱਧੂ ਗਿਆ ਵੇਖੋ ਵੀ ਕਜਾ ਉਹਦੇ ਭੋਗ ਤੇ ਪੈਰ ਰੱਖਣ ਨੂੰ ਥਾਂ ਨਹੀਂ। ਸਿੱਧੂ ਮੂਸੇਵਾਲਾ ਗਿਆ, ਹਾਲਾਂਕਿ ਗਾਣੇ ਗਾਉਂਦਾ ਹੈ, ਗਾਣੇ ਕੋਈ ਅਸੀਂ ਉਹਨੂੰ ਪੰਥਕ ਬੰਦਾ ਨਹੀਂ ਕਹਿ ਸਕਦੇ, ਪਰ ਜਾਂਦੇ ਵੇਲੇ ਜੇ ਉਹ ਸਿੱਖਾਂ ਦੀ ਥੋੜ੍ਹੀ ਬਹੁਤ ਗੱਲ ਕਰ ਗਿਆ, ਜੇ ਉਹਨੇ ਉਹ ਵਾਲੇ ਗਾਣੇ ਨਹੀਂ ਗਾਏ ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਦੇ ਲੱਕ ਮਿੰਨਦੇ, ਉਹ ਥੋੜ੍ਹਾ ਜਿਹਾ ਉਹਨੇ ਮੈਂ ਕਹਿੰਦਾ ਗਾਏ ਵੀ ਹੋਣਗੇ, ਪਰ ਫਿਰ ਵੀ ਉਹਨੇ ਪੰਜਾਬ ਦਾ ਦਰਦ ਜਿੰਨਾ ਕੁ ਗਾਇਆ ਨਾ, ਉਹਦੇ ਕਰਕੇ ਲੋਕਾਂ ਨੇ ਮੁੱਲ ਮੋੜਤਾ ਉਹਦੇ ਭੋਗ ਦੇ ਸੰਸਕਾਰ ਤੇ ਇਕੱਠ ਵੇਖਣਾ।
ਹਾਂ ਹਾਂ, ਪੰਜਾਬ ਦਾ ਦਰਦ ਗਾਇਆ ਉਹਨੇ। ਅੱਜ ਵੀ ਬਰਸੀ ਤੇ ਵੀ
ਬਰਸੀ ਤੇ ਵੀ ਕਿਰਦਾਰ ਕਮਾ ਕੇ ਜਾਓ,
ਕਿਰਦਾਰ ਕਮਾ ਕੇ ਜਾਓ। ਬਿਲਕੁਲ।
ਵੀ ਜਿਵੇਂ ਮੈਂ ਇੱਕ ਸਿੱਖ ਪ੍ਰਚਾਰਕ ਹਾਂ, ਮੈਂ ਆਪਣੇ ਸਿੱਖਾਂ ਦੀ ਗੱਲ ਕਰਾਂ, 18ਵੀਂ ਸਦੀ ਦੇ ਸਾਡੇ ਸਿੱਖ ਕਿਰਦਾਰ ਸੰਤ ਜਰਨੈਲ ਸਿੰਘ ਜੀ ਕਿਰਦਾਰ ਕਮਾ ਕੇ ਗਏ 6 ਜੂਨ ਤੇ।
ਹਾਂ,
ਸਟੇਟ ਚਾਹੁੰਦੀ ਹੈ 6 ਜੂਨ ਭੁੱਲ ਜਾਈਏ, ਸਟੇਟ ਚਾਹੁੰਦੀ ਹੈ 6 ਜੂਨ ਤੇ, ਇੱਥੋਂ ਤੱਕ ਵੀ ਸਾਡੀਆਂ ਆਪਣੀਆਂ ਸੰਸਥਾਵਾਂ ਵੀ ਚਾਹੁੰਦੀਆਂ ਵਾ ਜਿਹੜੀਆਂ ਸਰਕਾਰੀ ਹੋ ਚੁੱਕੀਆਂ ਵੀ ਸਿੱਖ ਉੱਥੇ ਨਾ ਪਹੁੰਚਣ, ਪਰ ਜਿਹੜਾ ਬੰਦਾ ਕਿਰਦਾਰ ਕਮਾ ਕੇ ਗਿਆ ਨਾ, ਨਾਕੇ ਤੋੜ ਕੇ, ਬੈਰੀਕੇਡ ਭੰਨ ਕੇ, ਪੁਲਿਸ ਦਾ ਡਰ ਭੈ ਚੁੱਕ ਕੇ ਉੱਥੇ ਪਹੁੰਚ ਜਾਂਦੇ ਸਿੱਖ 6 ਜੂਨ ਨੂੰ। ਇਹ ਕਿਰਦਾਰ ਕਮਾ ਕੇ ਜਾਓ ਵੀ ਇਹ ਮੈਂ ਉਹਨਾਂ ਲੋਕਾਂ ਨੂੰ ਵੀ ਤੁਸੀਂ ਜੇ ਫੋਲੋ ਕਰਦੇ ਇਹ ਵਾਕਿਆ, ਚਲੋ ਅਸੀਂ ਤਾਂ ਤੁਸੀਂ ਕਹਿੰਦੇ ਜੇ ਵੀ ਦੁਸ਼ਮਣ ਮਰੇ ਤੇ ਵੀ ਖੁਸ਼ੀ ਨਹੀਂ ਮਨਾਉਣੀ ਚਾਹੀਦੀ, ਵੀ ਅਸੀਂ ਤਾਂ ਨਾ ਉਹਨੂੰ ਕਦੀ ਫੋਲੋ ਕੀਤਾ ਨਾ ਲੈਣਾ ਦੇਣਾ, ਅਸੀਂ ਤੇ ਖੁਸ਼ੀ ਮਨਾਉਣੀ ਮਨਾਉਣੀ ਆ। ਵੀ ਤੁਸੀਂ ਕਿਉਂ ਨਾ ਦੁੱਖ ਮਨਾਇਆ, ਵੀ ਜਿਹੜੇ ਤੁਸੀਂ ਕਿਉਂ ਨਾ ਗਏ ਉੱਥੇ? ਵੀ ਇਹ ਵੇਖੋ ਵੀ ਇਹ ਆਪਾਂ ਨੂੰ ਸਿੱਖਣ ਦੀ ਲੋੜ ਆ ਵੀ ਇੱਥੇ ਕਿਰਦਾਰ ਹੀ ਨਾਲ ਜਾਂਦਾ ਵਾ, ਸੋਸ਼ਲ ਮੀਡੀਆ ਫੋਲੋਅਰ ਉਹ ਚੀਜ਼ਾਂ ਨਾਲ ਨਹੀਂ ਜਾਂਦੇ।
ਜੀ, ਜਦੋਂ ਉਹਨਾਂ ਦੀ ਜ਼ਿਕਰ ਕਰਦੇ ਆ ਨਾ, ਜਦੋਂ ਉਹਨਾਂ ਦੀਆਂ ਵੀਡੀਓਜ਼ ਆਪਾਂ ਦੇਖਦੇ ਆ ਤੇ ਅਕਸਰ ਉਹਨਾਂ ਨੇ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਵੀ ਕੀਤਾ, ਜਦੋਂ ਭਾਈ ਮਹਿਰੋਂ ਵਾਲਾ ਮੈਟਰ ਸਾਹਮਣੇ ਆਉਂਦਾ ਨਾ ਜੀ, ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕੀਤਾ ਵੀ ਸਾਡੇ ਇਹਨਾਂ ਚੀਜ਼ਾਂ ਦੇ ਨਾਲ ਘਰ ਚੱਲਦੇ ਆ, ਘਰ ਦੇ ਵਿੱਚ ਕਿਸੇ ਦਾ ਕੋਈ ਕਹਿੰਦਾ ਮੇਰਾ ਬਜ਼ੁਰਗ ਬਿਮਾਰ ਆ, ਕੋਈ ਕਹਿੰਦਾ ਮੇਰੀ ਮਾਤਾ ਕੈਂਸਰ ਨਾਲ ਪੀੜਤ ਸੀ, ਕੋਈ ਕਹਿੰਦਾ ਵੀ ਮੇਰਾ ਹੋਰ ਕੋਈ ਕਮਾਈ ਦਾ ਸਾਧਨ ਨਹੀਂ ਤੇ ਮੈਂ ਆਪਣਾ ਘਰ ਕਿਵੇਂ ਚਲਾਵਾਂ, ਜੇ ਅਸੀਂ ਵੀਡੀਓ ਪਾ ਕੇ ਚਲਾਉਂਦੇ ਕਿਸੇ ਨੂੰ ਕੀ ਇਤਰਾਜ਼, ਅਸੀਂ ਆਪਣਾ ਹੀ ਕਰ ਰਹੇ ਹਾਂ ਨਾ, ਕਿਸੇ ਨੂੰ ਕਿਉਂ ਇਤਰਾਜ਼?
ਵੇਖੋ ਜੀ, ਇੱਕ ਨਸ਼ਾ ਵੇਚਣ ਵਾਲਾ ਵੀ ਕਹੂਗਾ ਮੇਰਾ ਤੇ ਨਸ਼ੇ ਨਾਲ ਘਰ ਚੱਲਦਾ ਵਾ, ਸਰਕਾਰ ਕਿਉਂ ਫਿਰ ਉੱਤੇ ਕੋਈ ਬੰਦਾ ਕਾਰਵਾਈ ਨਾ ਕਰੇ, ਜਾਂ ਫਿਰ ਨਸ਼ੇ ਲਈ ਕਾਨੂੰਨ ਕਿਉਂ ਬਣੇ ਆ?
ਫਿਰ ਉਹਨੂੰ ਛੁੱਟੀ ਦੇ ਦਈਏ।
ਵੀ ਨਸ਼ੇ ਦੇ ਵਿਰੁੱਧ ਕਿਉਂ ਕਾਨੂੰਨ ਬਣੇ ਆ? ਇੱਥੇ ਭੁੱਕੀ ਅਫੀਮ ਆ, ਇੱਥੇ ਕੋਈ ਭੁੱਕੀ ਉਗਾ ਕੇ ਵੇਖੇ, ਉਸੇ ਵੇਲੇ ਉਹਨੂੰ ਜੇਲ੍ਹ ਹੋ ਜਾਂਦੀ। ਉਹ ਅਗਲਾ ਕਹੂਗਾ ਵੀ ਭਾਊ ਮੇਰਾ ਤਾਂ ਭੁੱਕੀ ਨਾਲ ਘਰ ਚੱਲਦਾ ਵਾ, ਵੀ ਅਫੀਮ ਨਾਲ ਮੇਰਾ ਘਰ ਚੱਲਦਾ ਵਾ।
ਹਾਂ, ਬਿਲਕੁਲ, ਹਾਂ, ਸਹੀ,
ਵੀ ਇਹ ਚੀਜ਼ਾਂ ਵੀ ਘਰ ਵੇਖੋ ਵੀ ਕੋਈ ਮੰਨ ਲਓ ਵੀ ਕਿਸੇ ਦੀ ਧੀ ਭੈਣ ਨੂੰ ਚੁੱਕ ਕੇ ਲੈ ਜਾਂਦਾ, ਉਹਨੂੰ ਗਲਤ ਕੰਮਾਂ 'ਚ ਪਾਉਂਦਾ ਵਾ, ਉੱਤੋਂ ਵੀ ਧੰਦਾ ਕਰਾਉਂਦਾ, ਤੇ ਉਹ ਆਖੂਗਾ ਵੀ ਮੇਰਾ ਤੇ ਇਸ ਚੀਜ਼ ਨਾਲ ਘਰ ਚੱਲਦਾ, ਤੇ ਕੀ ਜਿਹਦੀ ਧੀ ਭੈਣ ਚੁੱਕੀ ਉਹਨੂੰ ਧੌਣੋਂ ਧੌਣੋਂ ਨਾ ਫੜੂ ਜਾ ਕੇ, ਉਹਦਾ ਸੋਧਾ ਨਾ ਲਾਊਗਾ।
ਹਾਂ, ਹਾਂ, ਹੂੰ, ਬਿਲਕੁਲ, ਹੂੰ,
ਵੀ ਇਹ ਚੀਜ਼ਾਂ ਵੀ ਵੇਖੋ ਤੁਸੀਂ ਘਰ ਚਲਾ ਕਿਵੇਂ ਰਹੇ ਜੇ।
ਹੂੰ,
ਆ ਜਿਹੜੀਆਂ ਦੁਪਹਿਰੇ ਆਪਣੀਆਂ ਮੈਂ ਵੇਖੀਆਂ ਕਈ ਨੌਜਵਾਨ ਕੁੜੀਆਂ, ਕੋਈ ਚਾਹ ਦੀ ਰੇਹੜੀ ਲਾ ਕੇ ਬੈਠੀ ਹੈ, ਕੋਈ ਕਿੱਦਾਂ, ਕੋਈ ਇੱਥੇ ਸਾਡੇ ਅਸੀਂ ਚਲੋ ਜ਼ਿਮੀਂਦਾਰ ਪਰਿਵਾਰ ਆ, ਬੀਬੀਆਂ ਸਾਰਾ ਦਿਨ ਕਿਰਤ ਕਰਦੀਆਂ, ਉਹ ਆਪਣਾ ਰੋਟੀ ਟੋਕ ਕਰਦੀਆਂ, ਡੰਗਰ ਵੱਛਾ ਸਾਂਭਦੀਆਂ ਵਾ, ਇੱਥੋਂ ਤੱਕ ਵੀ ਗੋਹਾ ਪਾਥੀਆਂ ਸਾਰਾ ਕੰਮ ਕਰਦੀਆਂ।
ਹੂੰ, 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 ਬਿਲਕੁਲ, ਹੂੰ,
ਵੀ ਉਹ ਕੀ ਉਹ ਫਿਰ ਕਹਿਣ ਵੀ ਅਸੀਂ ਤੇ ਆਪਣਾ ਸਾਰੇ ਅਸੀਂ ਕੰਜਰ ਹੀ ਬਣ ਜਾਂਦੇ ਹਾਂ।
ਹੂੰ,
ਵੀ ਜੇ ਵੀ ਘਰ ਚਲਾਉਣ ਦੇ ਤਰੀਕੇ ਆ ਕੋਈ, ਬਾਬੇ ਨਾਨਕ ਨੇ ਸਾਨੂੰ ਕਿਹਾ ਵੀ ਦਹਾਂ ਨਹੁੰਆਂ ਦੀ ਕਿਰਤ ਕਰੋ, ਵੀ ਆਹ ਕਿਹੜਾ ਤਰੀਕਾ ਆ ਗਿਆ ਨਵਾਂ ਹੀ ਵੀ ਉਹ ਆਪਣਾ ਵੀ ਤੁਸੀਂ ਲੱਚਰਤਾ ਫੈਲਾਓ ਤੇ ਤੁਸੀਂ ਸਮਾਜ ਦੇ ਵਿੱਚ ਵੀ ਇਹ ਤਾਰ ਤਾਰ ਕਰਕੇ ਰੱਖ ਦਿਓ ਤੇ ਕੁੜੀਆਂ ਨੂੰ ਪੁੱਠੇ ਸਿੱਧੇ ਆਪਣਾ ਵੀ ਸਿੱਖਿਆ ਦਿਓ ਵੀ ਇੱਦਾਂ ਉਹਦੇ ਨਾਲ ਵੀ ਸਰੀਰਕ ਸੰਬੰਧ ਬਣਾ ਲੈਣੇ ਉਹਦੇ ਨਾਲ, ਵੀ ਜਿਹੜੀਆਂ ਗੱਲਾਂ ਆਪਾਂ ਇੱਥੇ ਕਰ ਹੀ ਨਹੀਂ ਸਕਦੇ, ਵੀ ਕਿਉਂਕਿ ਸਾਡੇ ਕਿਰਦਾਰ ਇਜਾਜ਼ਤ ਨਹੀਂ ਦਿੰਦੇ ਵੀ ਅਸੀਂ ਕੈਮਰੇ 'ਤੇ ਉਹ ਗੱਲਾਂ ਕਰੀਏ।
ਹੂੰ, ਹਾਂ, ਬਿਲਕੁਲ, ਬਿਲਕੁਲ। ਅੱਛਾ, ਇੱਕ ਚੀਜ਼ ਹੋਰ ਸਮਝੀਏ ਵੀ ਜ਼ਿਆਦਾਤਰ ਨਾ ਇਸ ਚੀਜ਼ ਦਾ ਵੀ ਰੌਲਾ ਪੈਂਦਾ ਵੀ ਹੋਰ ਵੀ ਤੇ ਕਮਿਊਨਿਟੀਆਂ ਵੱਸਦੀਆਂ, ਹਿੰਦੂ ਨੇ, ਈਸਾਈ ਨੇ, ਸਿੱਖ ਨੇ, ਇਕੱਲਾ ਸਿੱਖਾਂ ਨੂੰ ਕਿਉਂ ਹਰ ਮਸਲੇ ਦੇ ਵਿੱਚ ਟੰਗ ਅਡਾਉਣੀ ਪੈਂਦੀ ਹੈ?
ਵੇਖੋ ਜੀ, ਇੱਕ ਤੇ ਸਿੱਖਾਂ ਦਾ ਸੁਭਾਅ ਵਾ ਵੀ ਸਿੱਖਾਂ ਨੇ ਠੇਕਾ ਲਿਆ, ਹੁਣ ਆਪਾਂ ਤੇ ਲਿਆ।
ਹਾਂ, ਹਾਂ, ਇਹੀ ਕਹਿੰਦੇ ਲੋਕ ਵੀ ਸਿੱਖਾਂ ਨੇ ਠੇਕਾ ਲਿਆ ਵਾ। ਹੂੰ,
ਲੋਕਾਂ ਨੂੰ ਮੈਂ ਪੁੱਛਦਾ ਵੀ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਉਦੋਂ ਵੀ ਸਿੱਖਾਂ ਠੇਕਾ ਲਿਆ ਸੀ ਨਾ?
ਹੂੰ, ਹੂੰ,
ਜੇ ਉਦੋਂ ਸਿੱਖਾਂ ਠੇਕਾ ਲਿਆ ਤੁਸੀਂ ਖੁਸ਼ ਹੋਏ ਜਾਂ ਤੁਸੀਂ ਬਚੇ ਫਿਰਦੇ ਜੇ ਆਹ ਤਿਲਕ ਜੰਜੂ ਵਾਲੇ, ਵੀ ਉਦੋਂ ਸਿੱਖਾਂ ਦੇ ਠੇਕੇ ਲਏ ਕਰਕੇ ਤੁਸੀਂ ਅੱਜ ਹੈਗੇ ਜੇ ਨਾ ਇੱਥੇ, ਨਹੀਂ ਤੇ ਅੱਜ ਤੁਸੀਂ ਕਿੱਥੇ ਹੋਣਾ ਸੀ?
ਹਾਂ, ਬਿਲਕੁਲ, ਹੂੰ,
ਅੱਜ ਹਿੰਦੁਸਤਾਨ ਬਣਿਆ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਦੇਣ ਆ।
ਹੂੰ, ਹੂੰ, ਹੂੰ,
ਤੇ ਵੇਖੋ ਜੇ ਇਸ ਗੱਲ ਤੇ ਸਿੱਖਾਂ ਨੇ ਠੇਕਾ ਲੈ ਲਿਆ ਤੇ ਕੋਈ ਮਾੜੀ ਗੱਲ ਥੋੜ੍ਹਾ ਵੀ ਆ।
ਹੂੰ,
ਉਹ ਚੀਜ਼ਾਂ ਤੇ ਤੁਹਾਡੇ ਬੱਚੇ ਵੀ ਵੇਂਹਦੇ ਆ, ਗੰਦ ਤੇ ਤੁਹਾਡੇ ਜਵਾਕ ਵੀ।
ਜੀ।
ਦੂਜੀ ਗੱਲ ਇਹ ਆ ਵੀ ਟਾਰਗੇਟ ਸਿੱਖਾਂ ਨੂੰ ਕੀਤਾ ਜਾਂਦਾ।
ਬਹੁਤ ਸਾਰੇ ਨਾ ਸਿੱਖ ਵੀ ਇਸ ਮਸਲੇ ਦੇ ਵਿੱਚ ਆਏ ਆ, ਭਾਈ ਅੰਮ੍ਰਿਤਪਾਲ ਦੇ ਵਿਰੋਧ ਦੇ ਵਿੱਚ, ਜਿਵੇਂ ਆਪਾਂ ਮੰਡ ਦੀ ਗੱਲ ਕਰ ਲਈਏ ਜਾਂ ਉਹ ਆਪਣਾ ਬੂਟਾ ਸਿੰਘ ਦੀ ਗੱਲ ਕਰ ਲਈਏ, ਕਾਫੀ ਸਾਰੇ ਸਿੱਖ ਜਿਹੜੇ ਆ ਉਹ ਭਾਈ ਮਹਿਰੋਂ ਦੇ ਉਲਟ ਵੀ ਆਏ ਆ ਵੀ ਇਹਨੂੰ ਕਿਹਨੇ ਲਾਇਸੈਂਸ ਦੇ ਦਿੱਤਾ ਵੀ ਡਾਂਗ ਫੜ ਕੇ ਲੋਕਾਂ ਦੇ ਦਿਵਾਲੇ ਹੋ ਜਾਵੇ, ਕਿਸੇ ਨੂੰ ਕਤਲ ਕਰ ਦੇਵੇ।
ਇਹ ਜਿਹੜਾ ਉਹ ਮੰਡ ਜਿਹੜਾ ਉਹ ਆਪਣਾ ਰਾਜੀਵ ਗਾਂਧੀ ਦਾ ਬੁੱਤ ਸਾਫ਼ ਕਰਦਾ ਹੈ ਪੱਗ ਲਾ ਕੇ, ਉਹਨੂੰ ਮੈਂ ਸਿੱਖ ਹੀ ਨਹੀਂ ਗਿਣਦਾ।
ਹਾਂਜੀ ਹਾਂਜੀ ਹਾਂਜੀ।
ਉਹ ਸਿਰੇ ਦੀ ਝੂਠ ਚਵਲ ਤੇ ਉਹ ਗੋਲਕ ਚੋਰ ਜਿਹੜਾ ਬੂਟਾ, ਉਹ ਵੀ ਉਹਨੂੰ ਅਸੀਂ ਸਿੱਖ ਹੀ ਨਹੀਂ ਗਿਣਦੇ ਵੀ ਉਹਦੇ ਝੂਠ।
ਪਰ ਉਹ ਵੀ ਕਹਿੰਦਾ ਮੈਂ ਵੀ ਅੰਮ੍ਰਿਤਧਾਰੀ ਹਾਂ।
ਉਹ ਅੰਮ੍ਰਿਤਧਾਰੀ, ਉਹ ਤੇ ਫਿਰ ਅੰਮ੍ਰਿਤ ਸੰਚਾਰ ਜਿਹੜਾ ਬੰਦਾ ਕਰਾਉਂਦਾ ਸੀ ਉਹਦਾ ਵਿਰੋਧ ਕਿਉਂ ਕਰਦਾ ਉਹ? ਉਹਨੂੰ ਬੰਦੇ ਨੂੰ ਤਾਂ ਧੀਆਂ ਭੈਣਾਂ ਨਾਲ ਗੱਲ ਕਰਨ ਦੀ ਅਕਲ ਨਹੀਂ ਹੈਗੀ। ਇਹਨਾਂ ਬੰਦਿਆਂ ਨੂੰ ਉਹ ਇਹ ਜਿਹੜੇ ਦੋ ਤੁਸੀਂ ਕਿਰਦਾਰਾਂ ਦੇ ਨਾਂ ਲਏ ਆ, ਇਹਨਾਂ ਨੂੰ ਸਿੱਖ ਕੌਣ ਮੰਨਦਾ? ਸਿੱਖ ਜਗਤ ਸਿੱਖ ਮੰਨਦਾ ਇਹਨਾਂ ਨੂੰ? ਇਹ ਤੇ ਸਰਕਾਰ ਦੇ ਫਿੱਟ ਕੀਤੇ ਹੋਏ ਟੂਲ ਆ ਸਾਡੇ 'ਚ। ਤੇ ਦੂਜੀ ਗੱਲ ਆ ਵੀ ਸਿੱਖ ਠੇਕਾ ਕਿਉਂ ਲੈਂਦੇ ਆ? ਸਿੱਖਾਂ ਨੂੰ ਟਾਰਗੇਟ ਕੀਤਾ ਜਾਂਦਾ। ਅੱਜ ਮੰਡ ਵਰਗੇ ਤੇ ਅੱਜ ਆ ਬੂਟੇ ਗੋਲਕ ਚੋਰ ਵਰਗੇ ਆਣ ਕੇ ਕਹਿੰਦੇ ਆ ਵੀ ਉਹ ਭਾਵੇਂ ਭਾਈ ਅੰਮ੍ਰਿਤਪਾਲ ਦਾ ਵਿਰੋਧ ਕਰਨ ਜਾਂ ਜੋ ਮਰਜ਼ੀ ਕਰਨ, ਵੀ ਜਦੋਂ ਉਹ ਕੰਚਨ ਕੁਮਾਰੀ ਤੋਂ ਕਮਲ ਕੌਰ ਬਣੀ ਸੀ ਉਦੋਂ ਹੀ ਇਹਨਾਂ ਨੂੰ ਦਿਖਿਆ, ਉਦੋਂ ਨਹੀਂ ਇਹ ਬੋਲ ਸਕਦੇ ਵੀ ਸਿੱਖਾਂ ਨੂੰ ਟਾਰਗੇਟ ਕੀਤਾ ਜਾਂਦਾ। ਭਾਊ ਹੁਣ ਸਿੱਖਾਂ ਨੂੰ ਟਾਰਗੇਟ ਕਰੋਗੇ, ਸਿੱਖਾਂ ਨੂੰ ਤੁਸੀਂ ਆਣ ਕੇ ਥਾਪੀਆਂ ਮਾਰੋਗੇ, ਸਾਡੇ ਬੂਹੇ ਅੱਗੇ ਆਣ ਕੇ ਲਲਕਾਰੇ ਮਾਰੋਗੇ ਸਿੱਖਾਂ ਦੇ, ਤੇ ਸਿੱਖ ਤੇ ਫਿਰ ਬੂਹਾ ਖੋਲਣਗੇ ਨਾ, ਸਿੱਖ ਅੰਦਰ ਵੜਨ ਵਾਲੇ ਤਾਂ ਹੈਗੇ ਨਹੀਂ।
ਨਹੀਂ, ਜਿਹੜਾ ਕੰਚਨ ਕੁਮਾਰੀ ਦਾ ਕਮਲ ਕੌਰ ਬਣਨਾ, ਕੀ ਲੱਗਦਾ ਤੁਹਾਨੂੰ ਵੀ ਇਹ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ? ਮੈਨੂੰ ਤਾਂ ਲੱਗਦਾ ਵੀ ਮਾਤਰ ਇੱਕ ਸੰਜੋਗ ਵੀ ਤਾਂ ਹੋ ਸਕਦਾ ਨਾ ਵੀ ਉਹਨੇ ਆਖਿਆ ਵੀ ਪੰਜਾਬ 'ਚ ਮੇਰਾ ਲੋਕ ਜ਼ਿਆਦਾ ਫਾਲੋਅਰ ਨੇ ਤੇ ਮੈਂ ਪੰਜਾਬੀ ਨਾਂ ਰੱਖ ਲਵਾਂ, ਇਹ ਵੀ ਤਾਂ ਹੋ ਸਕਦਾ ਨਾ।
ਨਹੀਂ ਜੀ, ਉਹ ਤੇ ਵੇਖੋ, ਪਰ ਮੈਂ ਆਪਣੇ ਪ੍ਰਚਾਰਕ ਤੌਰ ਤੇ ਮੈਂ ਆਪਣੀ ਜ਼ਿੰਮੇਵਾਰੀ ਤੇ ਟਾਰਗੇਟ ਕਰਦਾ ਇੰਡੀਅਨ ਸਟੇਟ ਨੂੰ ਵੀ ਇਹ ਕੰਚਨ ਕੁਮਾਰੀ ਇਹਨਾਂ ਦੀ ਸਪਾਂਸਰ ਹੀ, ਉਹਨਾਂ ਨੇ ਫਿੱਟ ਕੀਤੀ, ਉਹਨਾਂ ਨੇ ਕਮਲ ਕੌਰ ਬਣਾਇਆ ਉਹਨੂੰ।
ਉਹਨਾਂ ਨੇ ਫਿੱਟ ਕੀਤੀ,
ਉਹ ਸਿੱਖਾਂ ਨੂੰ ਟਾਰਗੇਟ ਕਰਦੇ ਆ। ਉਹ ਕਦੀ ਗੇ ਪਰੇਡ ਰੱਖ ਦਿੰਦੇ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਉਹ ਸਿੱਖਾਂ ਦੇ ਕਿਰਦਾਰ ਬੀਬੀਆਂ ਦੇ ਵੀ ਤੇ ਬੰਦਿਆਂ ਦੇ ਵੀ ਕਿਰਦਾਰਾਂ ਨੂੰ ਢਾਹ ਲਾਉਣਾ ਚਾਹੁੰਦੇ। ਉਹਨਾਂ ਨੇ ਇਦਾਂ ਦੀਆਂ ਚੀਜ਼ਾਂ ਫਿੱਟ ਕੀਤੀਆਂ ਲਿਆ ਕੇ ਵੀ ਇਹ ਵੇਖੋ ਵੀ ਆਪਾਂ ਨੂੰ ਲੱਗਦਾ ਹੋਊਗਾ ਵੀ ਸ਼ਾਇਦ ਉਹ ਉਦਾਂ ਹੀ ਹੋ ਗਿਆ, ਵੀ ਉਦਾਂ ਹੀ ਉਹਨੇ ਕਮਲ ਕੌਰ ਨਾਂ ਰੱਖ ਲਿਆ, ਪਰ ਉਹ ਉਦਾਂ ਨਹੀਂ ਕੁਝ ਵੀ ਹੋਇਆ। ਉਹ ਉਹਦੇ ਏਡੇ ਵੱਡੇ ਫੋਲੋਵਰ, ਉਹਨੂੰ ਉਹਦੇ ਪੇਜ ਨੂੰ ਕੁਝ ਨਹੀਂ ਹੋਇਆ, ਉਹਨੂੰ ਕਦੀ ਉਹਨੂੰ ਬੈਨ ਨਹੀਂ ਕੀਤਾ, ਕੁਝ ਨਹੀਂ ਕੀਤਾ। ਵੀ ਇਹ ਸਾਰੀ ਚੀਜ਼ ਮੈਂ ਕਹਿੰਦਾ ਵੀ ਇਹ ਸਪਾਂਸਰ ਇੱਕ ਚਾਲ ਦੇ ਤਹਿਤ ਹੋਈ ਹੈ। ਵੀ ਉਹ ਸਾਰਾ ਜਿਹੜਾ ਵੀ ਉਹ ਜਿੱਦਾਂ ਸਕ੍ਰਿਪਟ ਹੁੰਦਾ ਨਾ, ਸਕ੍ਰਿਪਟਡ ਕੰਮ,
ਇੱਕ ਨਾ ਅੱਗੇ ਵੀ ਆਪਾਂ ਸ਼ਾਇਦ ਪਤਾ ਨਹੀਂ, ਸ਼ਾਇਦ ਤੁਹਾਡੀ ਕਲਿੱਪ 'ਚ ਹੀ ਮੈਂ ਸੁਣਿਆ ਸੀਗਾ ਕਿ ਇੱਕ ਹੋਰ ਜ਼ਿਕਰ ਕੀਤਾ ਵੀ KPS Gill ਵਰਗਿਆਂ ਨੇ ਕਲਾਕਾਰਾਂ ਨੂੰ ਆਪਣੀ ਮੀਟਿੰਗ ਲੈ ਕੇ ਤੇ ਉਹਨਾਂ ਨੂੰ ਲੱਚਰਤਾ ਫੈਲਾਉਣ ਵਾਸਤੇ ਕਿਹਾ ਸੀ, ਕੋਈ ਉਸ ਤਰ੍ਹਾਂ ਦਾ ਕਹਿ ਰਹੇ ਹੋ?
ਹਾਂ, ਉਸ ਤਰ੍ਹਾਂ ਦਾ ਕਹਿ ਰਹੇ ਹਾਂ। ਮੰਨ ਲਓ ਖਾੜਕੂਵਾਦ ਪੀਕ ਤੇ ਹੀ ਜਦੋਂ ਲੋਕ ਆਪਣੇ ਰਾਜ ਭਾਗ ਦੀ, ਲੋਕ ਆਪਣੇ ਹੱਕਾਂ ਦੀ ਖਾਤਰ ਲੜ ਰਹੇ, ਭਾਵੇਂ ਉਹ ਹਥਿਆਰਬੰਦ ਸੰਘਰਸ਼ ਹੀ ਕਿਉਂ ਨਹੀਂ, ਕਿਉਂਕਿ ਚਲੋ ਸੰਘਰਸ਼ ਪਹਿਲਾਂ ਦੂਜਾ ਹੀ ਲੜਿਆ, ਸ਼ਾਂਤਮਈ ਸੰਘਰਸ਼ ਵੀ ਲੜਿਆ 78 ਦੇ ਵਿੱਚ ਸਾਡੇ ਨਾਲ ਕੀ ਹੋਇਆ, ਪਰ ਜਦੋਂ ਉਹ ਸੰਘਰਸ਼ ਦੀ ਗੱਲ ਨਾ ਸੁਣੀ ਗਈ, ਸਿਰੋਂ ਪਾਣੀ ਲੰਘ ਗਿਆ ਤੇ ਉਹ ਸਾਡੇ ਗੁਰੂ ਨੇ ਸੰਵਿਧਾਨ ਦਿੱਤਾ ਤੇ ਸਿੱਖਾਂ ਨੇ ਹਥਿਆਰ ਚੁੱਕੇ, ਹਥਿਆਰਬੰਦ ਸੰਘਰਸ਼ ਹੀ ਹੈ। ਪੀਕ ਤੇ ਹੀ ਸਿੱਖ ਆਪਣੇ ਰਾਜ ਭਾਗ ਦੀ ਗੱਲ ਕਰਦੇ, ਸਿੱਖਾਂ ਦਾ ਬੋਲਬਾਲਾ ਸੀ। ਸਿੱਖ ਸਰਕਾਰਾਂ ਜਿਹੜੀਆਂ ਧੱਕਾ ਕਰਦੀਆਂ ਸੀ ਉਹ ਧੱਕੇ ਦੇ ਵਿਰੁੱਧ ਆਵਾਜ਼ ਚੁੱਕਦੇ, ਥਾਣਿਆਂ ਦੇ ਵਿੱਚ ਸਾਡੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟ ਲਈਆਂ ਜਾਂਦੀਆਂ ਸੀ, ਸਾਡੇ ਨੌਜਵਾਨਾਂ ਦੇ ਝੂਠੇ ਮੁਕਾਬਲੇ ਬਣਾ ਲਏ ਜਾਂਦੇ। ਉਹ ਵੇਖੋ ਕਿੰਨੇ ਜਾਗਰੂਕ ਸੀ ਸਿੱਖ, ਵੀ ਸਿੱਖ ਉਹ ਆਪਣੇ ਹੱਕਾਂ ਦੀ ਖਾਤਰ ਹਥਿਆਰ ਲੈ ਕੇ ਤੁਰ ਪਏ। ਉਹਨਾਂ ਨੂੰ ਪਤਾ ਵੀ ਅੱਗੇ ਵੀ ਮੌਤ ਆ, ਪਿੱਛੇ ਵੀ ਮੌਤ ਆ। ਹਥਿਆਰ ਲੈ ਕੇ ਘਰੋਂ ਨਿਕਲ ਪੈਣਾ ਆਪਣੇ ਹੱਕਾਂ ਦੀ ਖਾਤਰ, ਆਪਣੇ ਧਰਤੀ ਦੀ ਖਾਤਰ, ਆਪਣੇ ਉੱਥੇ ਕਿਸੇ ਦਾ ਕੋਈ ਨਿੱਜੀ ਮਾਮਲਾ ਨਹੀਂ ਵੀ ਮੇਰਾ ਕੋਈ ਪੈਲੀ ਦਾ ਵੱਟ ਬੰਨੇ ਦਾ ਮਸਲਾ ਹੋਊਗਾ ਖਾੜਕੂ ਚ, ਵੀ ਸਮਾਜ ਦਾ ਮਸਲਾ ਹੈ ਨਾ, ਸਿੱਖਾਂ ਦਾ ਮਸਲਾ ਹੈ। ਹੁਣ ਉਸ ਸੋਚ ਨੂੰ ਇਹਨਾਂ ਨੇ ਉਸ ਪੀਕ ਤੇ ਗਏ ਇੱਕ ਪਵਿੱਤਰ ਸੰਘਰਸ਼ ਨੂੰ ਕਿੱਦਾਂ ਢਾਹ ਲਾਈ, ਚਮਕੀਲੇ ਵਰਗੇ ਗਾਇਕ ਲਿਆ ਕੇ, ਗੰਦੇ ਗਾਣੇ ਗੀਤ ਖਾੜੇ ਪਿੰਡਾਂ ਦੇ ਵਿੱਚ ਲਵਾ ਕੇ। ਇਹ ਮੈਂ ਨਾ ਇੱਥੋਂ ਤੱਕ ਬੇੜਾ ਗਰਕ ਹੋ ਗਿਆ ਵੀ ਗੁਰੂ ਘਰਾਂ ਵਾਲੇ ਮੇਲਿਆਂ 'ਚ ਖਾੜੇ ਲੱਗਣ ਲੱਗ ਪਏ।
ਲੱਗਦਾ ਨਹੀਂ ਵੀ ਉਹ ਵਾਕਈ ਫੇਰ ਉਹ ਇਤਿਹਾਸ ਜਿਹਾ ਦੁਹਰਾਇਆ ਜਾ ਰਿਹਾ? ਉਦੋਂ ਚਮਕੀਲੇ ਨੂੰ ਇੱਕ ਫਲੋਰ ਦੇ ਤੌਰ ਤੇ ਪੇਸ਼ ਕੀਤਾ, ਹੁਣ ਕੰਚਨ ਕੁਮਾਰੀ ਨੂੰ, ਉਹੀ ਸਿਸਟਮ ਜਿਹਾ ਨਹੀਂ ਬਣ ਗਿਆ ਫੇਰ ਦੁਬਾਰਾ?
ਉਹ ਵੇਖੋ ਵੀ ਅਸਲ 'ਚ ਨਾ ਉਹ ਸਿੱਖਾਂ ਨੂੰ ਉਹਨਾਂ ਨੇ ਸਮਝਿਆ ਵੀ ਸਿੱਖ ਉਹਨਾਂ ਨੇ ਗੋਲੀ ਨਾਲ ਮਾਰਨੇ ਚਾਹੇ, ਨਹੀਂ ਮਰੇ। ਟੈਂਕਾਂ ਤੋਪਾਂ ਚੜਾ, 6 ਜੂਨ ਮਨਾ ਕੇ ਹਟੇ ਆਪਾਂ, ਟੈਂਕ ਚੜ੍ਹਾਤੇ, ਸਿੱਖ ਖਤਮ ਨਹੀਂ ਹੋਏ। ਉਹ ਤੋਂ ਬਾਅਦ ਉਹ ਕੀ ਗੱਲ ਕਰਦੇ ਆ ਵੀ ਆਪਣਾ ਮੁੜ ਕੇ ਉਹਨਾਂ ਨੇ ਆ ਕਿਰਦਾਰ ਕੁਸ਼ੀ ਤੇ ਆ ਗਏ ਵੀ ਖਾੜੇ ਲਵਾਤੇ, ਉਹਦੇ 'ਚ ਆਪਣਾ ਧੀਆਂ ਭੈਣਾਂ ਦੇ ਨਾਲ ਜਾਂ ਦਿਓਰ ਭਰਜਾਈ ਦਾ ਰਿਸ਼ਤਾ ਖਰਾਬ ਕਰਤਾ ਤੇ ਮੁੜ ਕੇ ਜਾਂ ਵਿੱਚ ਸ਼ਰਾਬ ਵਾੜਤੀ ਵੀ ਦਾਰੂ, ਵੀ ਸਿੱਖ ਸ਼ਰਾਬ ਘਰਾਂ ਦੇ ਵਿੱਚ ਆਪਣਾ ਭੱਠੀਆਂ ਦੇਸੀ ਦਾਰੂ ਕੱਢਣ ਲੱਗ ਪਏ, ਵੀ ਇਹ ਸਿੱਖਾਂ ਦੇ ਪੰਜਾਬ ਦੇ ਘਰਾਂ 'ਚ ਹੁੰਦਾ ਰਿਹਾ ਨਾ ਇਹ।
ਕਿਰਦਾਰ ਕੁਸ਼ੀ ਤੇ ਆ ਗਏ। ਬਿਲਕੁਲ।
ਇਹ ਉਹਨਾਂ ਨੇ ਕਰਾਇਆ ਵੀ ਸਿੱਖਾਂ ਨੇ ਗੋਲੀ ਨਾਲ ਨਹੀਂ ਖਤਮ ਹੋਣਾ, ਇਹਨਾਂ ਨੂੰ ਹੋਰ ਕਿਸੇ ਪਾਸੇ ਇੱਧਰ ਦੀ ਇੱਧਰ ਦੀ ਢਾਹ ਲਾ ਦਿਓ। ਹੁਣ ਉਸ ਤੋਂ ਬਾਅਦ ਕੀ ਹੋਇਆ ਵੀ ਜਦੋਂ ਉਹਨਾਂ ਚੀਜ਼ਾਂ ਨੂੰ ਚਲੋ ਠੱਲ ਪਈ ਥੋੜ੍ਹੀ ਜਿਹੀ, ਹੁਣ ਉਹਨਾਂ ਨੇ ਮੁੜ ਕੇ ਆਹ ਆਈਲਟਸ ਵਾਲਾ ਦੌਰ ਚੱਲਿਆ, ਸਿੱਖ ਸਾਰੇ ਬਾਹਰ ਗਏ। ਇਹ ਵੀ ਵੇਖੋ, ਆਪਾਂ ਹੁਣ ਇਹਨਾਂ ਨੂੰ ਕਹਿ ਦਾਂਗੇ ਉਹ ਵੈਸੇ ਹੀ ਚਲੋ ਵੀ ਵੈਸੇ ਹੀ ਕਿਸੇ ਦਾ ਮਨ ਹੀ ਬਾਹਰ ਚੱਲ ਗਏ, ਵੈਸੇ ਨਹੀਂ, ਸਿੱਖ ਉਹ ਸਟੇਟ ਆਪਣੇ ਦਿਮਾਗ 'ਚ ਉਸ ਚੀਜ਼ ਪਾਉਂਦੀ ਆ ਵੀ ਆਪਾਂ ਉਸ ਜਿੱਦਾਂ ਸਟੇਟ ਚਾਹੁੰਦੀ ਉੱਦਾਂ ਸੋਚੀਏ। ਆਪਾਂ ਸੋਚੀਏ ਵੀ 12ਵੀਂ ਤੋਂ ਬਾਅਦ ਆਈਲਟਸ ਕਰਨਾ ਹੀ ਬਾਹਰ ਚੱਲ ਜਾਣਾ। ਇਹ ਆਪਾਂ ਨੂੰ ਲੱਗਦਾ ਉਹ ਵੀ ਨਾਰਮਲ ਗੱਲ ਹੈ, ਪਰ ਇਹ ਨਾਰਮਲ ਨਹੀਂ। ਉਹਨਾਂ ਨੇ ਜੋ ਸਾਡੇ ਦਿਮਾਗ 'ਚ ਪਾਇਆ ਵੀ ਅਸੀਂ ਇਹੋ ਹੀ ਕਿਉਂ ਸੋਚ ਰਹੇ ਹਾਂ। ਫਿਰ ਉਹਨਾਂ ਨੇ ਬਾਹਰ ਕੱਢਤਾ, ਮੁੜ ਕੇ ਆ ਚਿੱਟਾ ਸਮੈਕ ਆ ਗਿਆ, ਸਮੈਕ ਤੇ ਲਾ ਵੀ ਇਹ ਸਾਰਾ ਕੁਝ ਵੀ ਇੱਕ ਸਟੇਟ ਨੇ ਕੀਤਾ। ਉਹਨਾਂ ਨੂੰ ਦੁਨੀਆ ਭਰ ਦੇ ਵਿੱਚ ਜਦੋਂ ਨਿਗਾਹ ਮਾਰਦੇ ਆ ਨਾ ਸਾਰੇ ਦੇਸ਼ਾਂ ਦੇ ਵਿੱਚ, ਕੋਈ ਉਹਨਾਂ ਨੂੰ ਇਹੋ ਜਿਹੀ ਤਾਕਤ ਨਹੀਂ ਲੱਗਦੀ ਵੀ ਜਿਹੜੀ ਅੜੂਗੀ। ਆਪਾਂ ਡੀਪ ਸਟੇਟ ਦੀ ਗੱਲ ਕਰੀਏ ਤੇ ਨਿਊ ਵਰਲਡ ਆਰਡਰ ਦੀ ਗੱਲ ਕਰੀਏ ਵੀ ਕੋਈ ਇਹੋ ਜਿਹੀ ਤਾਕਤ ਨਹੀਂ, ਕੋਈ ਇਹੋ ਜਿਹੀ ਕੌਮ ਨਹੀਂ ਲੱਗਦੀ ਵੀ ਸਾਡੇ ਅੱਗੇ ਅੜ ਜੂਗੀ। ਅੱਜ ਜਦੋਂ ਦਾ ਦਿੱਲੀ ਧਰਨਾ ਲੱਗਾ ਨਾ, ਫਿਰ ਇੱਕ ਵਾਰੀ ਉਹਨਾਂ ਦੇ ਮਨ 'ਚ ਵੀ ਨਹੀਂ ਉੜਤਾ ਪੰਜਾਬ ਫਿਲਮਾਂ ਆ ਗਈਆਂ ਵੀ ਸਿੱਖ ਖਤਮ ਹੋ ਗਏ ਆ, ਵੀ ਨਸ਼ਾ ਆ ਗਿਆ ਸਾਰਾ ਕੁਝ। ਉਹਨਾਂ ਨੇ ਜਿੱਦਾਂ ਇੱਕ ਵਾਰੀ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਨਾ ਕਹਿੰਦੇ ਵੀ ਉਦੋਂ ਦੇ ਸਿੱਖ ਤੇ ਜੀ ਖਤਮ ਹੋ ਗਏ ਆ, ਵੀ ਸਿੱਖਾਂ ਦਾ ਖੁਰਾ ਖੁਜ ਮਿਟਾਤਾ, ਪਰ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਨੇ ਉੱਥੇ ਦੋਵਾਂ ਨੇ ਟੈਕਸ ਲਾ ਕੇ ਤੇ ਉਹਨਾਂ ਨੂੰ ਦੱਸਤਾ ਵੀ ਨਹੀਂ ਵੀ ਸਿੱਖਾਂ ਨੂੰ ਕੋਈ ਦੁਨੀਆ ਦੀ ਤਾਕਤ ਖਤਮ ਨਹੀਂ ਕਰ ਸਕਦੀ, ਸਿੱਖ ਜਿਉਂਦੇ ਆ।
ਦੋਵਾਂ ਨੇ ਦਿਖਾਤਾ,
ਹੁਣ ਇਹਨਾਂ ਨੇ ਚਾਹਿਆ ਵੀ ਵਾਕਈ ਖਤਮ ਹੋ ਗਏ ਸਾਰੇ, ਪਰ ਦਿੱਲੀ ਵਾਲੇ ਧਰਨੇ ਨੇ ਇਹਨਾਂ ਨੂੰ ਦੱਸਤਾ ਸੀ ਵੀ ਅਸੀਂ ਮੁਸਲਮਾਨਾਂ ਨਾਲ ਕਸ਼ਮੀਰ 'ਚ ਧੱਕਾ ਕੀਤਾ, ਉਹ ਬੋਲੇ ਨਹੀਂ। ਉਹ ਠੀਕ ਆ, ਉੱਥੇ ਸਾਰੀਆਂ ਕੌਮਾਂ ਇਕੱਠੀਆਂ ਹੋਈਆਂ, ਪਰ ਉਹ ਮੋਹਰਾ ਸਿੱਖਾਂ, ਉਹ ਸਿਹਰਾ ਸਿੱਖਾਂ ਦੇ ਸਿਰ ਬੱਝਾ ਦਿੱਲੀ ਵਾਲਾ ਧਰਨਾ। ਭਾਵੇਂ ਉੱਥੋਂ ਠੀਕ ਆ ਸਾਡੇ ਘਟੀਆ ਲੀਡਰਾਂ ਦੇ ਕਰਕੇ, ਕਾਮਰੇਡਾਂ ਦੇ ਕਰਕੇ ਸਾਨੂੰ ਫਤਿਹ ਨਸੀਬ ਨਹੀਂ ਹੋਈ, ਸਾਨੂੰ ਕਾਮਯਾਬੀ ਨਹੀਂ ਮਿਲੀ, ਪਰ ਇੰਨਾ ਕੁ ਆ ਵੀ ਸਿੱਖਾਂ ਦੀ ਜਿਹੜੀ ਦਿੱਖ ਸੀ, ਸਿੱਖਾਂ ਦੀ ਜਿਹੜੀ ਅਕਸ਼ ਸੀ ਨਾ, ਦੁਨੀਆ 'ਚ ਚਲਾ ਗਿਆ ਵੀ ਵਾਕਿਆ ਕੋਈ ਕੌਮ ਇਦਾਂ ਦੀ ਹੈਗੀ ਜਿਹੜੀ ਹਕੂਮਤ ਦੇ ਨਾਲ ਟੱਕਰ ਲੈ ਸਕਦੀ। ਸੋ ਡੀਪ ਸਟੇਟ ਤੇ ਨਿਊ ਵਰਲਡ ਆਰਡਰ ਨੂੰ ਉਦੋਂ ਦੇ ਸਿੱਖ ਚੁੱਭਦੇ ਵੀ ਇਹਨਾਂ ਨੂੰ ਖਤਮ ਕਰ ਦਈਏ ਕਿਸੇ ਤਰੀਕੇ ਨਾਲ। ਉਹ ਨਿੱਕੇ ਨਿੱਕੇ ਹਮਲੇ ਕਰਨੇ, ਅਸੀਂ ਸੋਚ ਵੀ ਨਹੀਂ ਸਕਦੇ ਕਿੱਥੋਂ ਤੱਕ ਗਿਰ ਕੇ ਸਾਡੇ ਤੇ ਹਮਲੇ ਕਰਦੇ ਆ। ਉਹ ਕੰਚਨ ਕੁਮਾਰੀ ਤੱਕ ਵੀ ਆ ਜਾਂਦੇ ਆ।
ਇਹ ਵੀ ਇੱਕ ਉਸੇ ਚੀਜ਼ ਦਾ ਹਿੱਸਾ ਸੀ।
ਮੈਂ ਕਹਿੰਦਾ ਜੀ ਉਸੇ ਚੀਜ਼ ਦਾ ਹਿੱਸਾ ਸੀ।
ਅੱਛਾ, ਹੁਣ ਜਿਹੜੀ ਭਾਈ ਅੰਮ੍ਰਿਤਪਾਲ ਜੀ ਦੀ ਵੀਡੀਓ ਸਾਹਮਣੇ ਆਈ ਹੈ, ਉਹਦੇ ਵਿੱਚ ਬਹੁਤ ਸਾਰੇ ਯੂਟਿਊਬਰ ਮਾਫੀ ਮੰਗ ਰਹੇ ਆ। ਇੱਕ ਅੰਮ੍ਰਿਤਸਰ ਵਾਲੀ ਕੁੜੀ ਹੈ ਲੁੱਦਰਾ, ਸ਼ਾਇਦ ਲੁੱਦਰਾ ਕਿ ਲੁੱਥਰਾ ਕਰਕੇ ਉਹਦੇ ਨਾਂ ਦੇ ਨਾਲ ਲੱਗਦਾ, ਉਹ ਵੀ ਮਾਫੀ ਮੰਗ ਰਹੀ। ਇੱਥੋਂ ਤੱਕ ਉਹ ਕਹਿ ਰਹੀ ਹੈ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ, ਪੰਜਾਬ ਸਰਕਾਰ ਮੇਰੀ ਸਿਕਿਉਰਿਟੀ ਦਾ ਪ੍ਰਬੰਧ ਕਰੇ। ਹੁਣ ਕੀ ਇਹਨਾਂ ਨੂੰ ਸਿਕਿਉਰਿਟੀਆਂ ਦੇ ਦਈਏ ਫਿਰ ਜੀ?
ਨਹੀਂ, ਮੈਂ ਭਗਵੰਤ ਮਾਨ ਨੂੰ ਕਹਿੰਦਾ ਵੀ ਉਹ ਸਿਕਿਉਰਿਟੀ ਇਹੋ ਜਿਹੀਆਂ ਨੂੰ ਦਵੇ ਤੇ ਉਹ ਆਪਣੇ ਉਹ ਚਲੋ ਉਹ ਤੇ ਆਪਣੀ ਧੀ ਦਾ ਵੀ ਨਹੀਂ ਬਣਿਆ ਫਿਰ। ਉਹ ਮੈਂ ਉਹਨੂੰ ਕਹਿਣ ਲੱਗਾ, ਪਰ ਮੈਂ ਹੁਣ ਸੋਚਦਾ
ਨਹੀਂ, ਚਲੋ ਉਹਨੂੰ ਛੱਡ ਦਿਓ, ਆਪਾਂ ਆਪਣੇ ਵਿਸ਼ੇ ਤੇ ਰਹੀਏ।
ਵੀ ਆਪਣੇ ਵਿਸ਼ੇ ਤੇ, ਵੀ ਉਹ ਤੇ ਆਪਣੀ ਧੀ ਦਾ ਵੀ ਨਹੀਂ ਬੰਦਾ ਬਣਿਆ ਤੇ ਚਲੋ ਉਹਨੂੰ ਤੇ ਕੀ ਕਹਿਣਾ ਵਾ। ਵੇਖੋ ਵੀ ਜਿਹੜੇ ਲੋਕ ਕਹਿੰਦੇ ਆ ਵੀ ਮਹਿਰੋਂ ਨੇ ਗਲਤ ਕੀਤਾ, ਉਹਨਾਂ ਨੂੰ ਮੈਂ ਕਹਿੰਦਾ ਵਾਂ ਵੀ ਜੇ ਮਹਿਰੋਂ ਇਹ ਕੰਮ ਨਾ ਕਰਦਾ ਤੇ ਆਹ ਵੀਡੀਓ ਪੈਣੀਆਂ ਜਿਹੜੀਆਂ ਮਾਫੀ ਵਾਲੀਆਂ, ਇੱਕ ਯੂਟਿਊਬਰ ਚੈਨਲ ਨੇ ਮਾਫੀ
ਮਤਲਬ ਕਿਤੇ ਨਾ ਕਿਤੇ ਗਲਤ ਹੋ ਹੀ ਰਿਹਾ ਨਾ, ਤਾਂ ਹੀ ਤੇ ਉਹਨਾਂ ਮਾਫੀ ਮੰਗੀ।
ਮੰਨ ਲਓ ਹੁਣ ਕਤਲ ਹੋਇਆ, ਤੁਸੀਂ ਕਿਉਂ ਨਹੀਂ ਮਾਫੀ ਮੰਗ ਲਈ ਮਹਿਰੋਂ ਤੋਂ ਵੀ? ਮੈਂ ਕਿਉਂ ਨਹੀਂ ਮਾਫੀ ਮੰਗ ਲਈ? ਜਿਹੜਾ ਬੰਦਾ ਗਲਤ ਉਹਨੇ ਮਾਫੀ ਮੰਗੀ ਨਾ, ਜਿਹਨੂੰ ਪਤਾ ਵੀ ਆ ਵੀ ਮੈਂ ਗਲਤ ਕੰਮ ਕਰ ਰਿਹਾ।
ਮੈਂ ਗਲਤ ਕੰਮ ਕਰ ਰਿਹਾ।
ਆ ਕਿੰਨੇ ਬੰਦੇ ਕੌਣ ਮਾਫੀ ਕਿਹਨੇ ਮੰਗੀ? ਜਿਹਨਾਂ ਨੂੰ ਪਤਾ ਵੀ ਅਸੀਂ ਕੁਝ ਗਲਤ ਕਰ ਰਹੇ ਹਾਂ।
ਗਲਤ ਕਰ ਰਹੇ ਹਾਂ।
ਤੇ ਇਹ ਵੇਖੋ ਵੀ ਆਪਣੇ ਲੋਕ ਫਿਰ ਜਿਹੜੇ ਉਹ ਕਹਿੰਦੇ ਆ ਵੀ ਨਹੀਂ ਉਹ ਤਾਂ ਮਹਿਰੋਂ ਦਾ ਵਿਰੋਧ ਨਾ ਕਰੋ, ਵਿਰੋਧ ਕਰੋ ਸਟੇਟ ਦਾ, ਵਿਰੋਧ ਕਰੋ ਸਰਕਾਰ ਦਾ, ਜਿਨ੍ਹਾਂ ਨੇ ਇਹ ਕੰਮ। ਵੇਖੋ ਵੀ ਸਰਕਾਰ ਕਿੱਡੀ ਐਕਟਿਵ ਆ ਵੀ ਉਹਨਾਂ ਨੂੰ ਸਾਡਾ ਪਤਾ ਲੱਗ ਜਾਂਦਾ। ਹੱਕ ਸੱਚ ਦੀ ਕੋਈ ਬੰਦਾ ਗੱਲ ਕਰਦਾ, ਤੁਸੀਂ ਕੋਈ ਤੱਤੀ ਜਿਹੀ ਖਬਰ ਲਾ ਦਿਓ, ਕੋਈ ਤੁਸੀਂ ਸੱਚ ਦੀ ਗੱਲ ਸੁਣਾ ਦਿਓ ਨਾ, ਜਿੱਥੇ ਸਰਕਾਰ, ਵੇਖੋ ਵੀ ਸਰਕਾਰਾਂ ਧੱਕਾ ਕਰਦੀਆਂ ਆਈਆਂ, ਸਰਕਾਰਾਂ ਲੋਕਾਂ ਨਾਲ ਧੱਕਾ ਕਰਦੀਆਂ, ਤੁਸੀਂ ਜਾ ਕੇ ਪੱਖ ਲੈ ਲਓ, ਤੁਸੀਂ ਜਾ ਕੇ ਮੀਡੀਆ ਤੇ ਖਬਰ ਚਲਾ ਦਿਓ, ਉਹ ਚੈਨਲ ਬੈਨ ਕਰ ਦਿੰਦੀਆਂ। ਵੀ ਉਹ ਪੱਤਰਕਾਰਾਂ ਨੂੰ, ਆਪਣੇ ਜਿਹੜੇ ਪੱਤਰਕਾਰ ਆ ਉਹਨਾਂ ਨੂੰ, ਪ੍ਰੈਸ ਨੂੰ ਇਹ ਹੱਕ ਨਹੀਂ ਆ ਵੀ ਉਹ ਆਪਣੇ ਤਰੀਕੇ ਨਾਲ ਉਹ ਚੱਲ ਸਕਣ।
ਸਾਡੇ ਨਾਲ ਤਾਂ ਹੋ ਚੁੱਕੀ ਹੈ ਜੀ, ਸਾਡੇ ਚੈਨਲ ਬੰਦ ਕਰ ਦਿੱਤੇ ਗਏ।
ਉਹ ਚੁੱਕਣਾ ਧੱਕਾ, ਤੇ ਫਿਰ ਇਹਨਾਂ ਤੇ ਕਿਉਂ ਨਹੀਂ ਕਾਰਵਾਈ ਕਰਦੇ? ਵੀ ਇਹ ਥੋੜਾ ਵੀ ਆਪਾਂ ਕਹਿ ਸਕਦੇ ਵੀ ਉਹ ਅੱਖੋਂ ਪਰੋਖੇ ਸੀ। ਕੰਚਨ ਕੁਮਾਰੀ ਕੋਈ ਅੱਖੋਂ ਪਰੋਖੀ ਥੋੜਾ ਸੀ। ਆ ਸਾਡੇ ਕੋਈ 10-20 ਹਜ਼ਾਰ ਫੋਲੋਵਰ ਵੀ ਹੋਣ, ਲੱਖ 1.5 ਲੱਖ ਫੋਲੋਵਰ ਵਾਲੇ ਸਾਡੇ ਪੇਜ ਬੈਨ ਕਰ ਦਿੰਦੇ ਆ, ਤੇ ਉਹਦੇ ਤੇ 4-5 ਲੱਖ ਹੀ, ਉਹ ਅੱਖੋਂ ਪਰੋਖੀ ਕਿੱਦਾਂ ਹੋ ਸਕਦੀ?
ਅੱਛਾ, ਇੱਕ ਚੀਜ਼ ਹੋਰ ਸਮਝੀਏ ਵੀ ਸਾਡੇ ਬੱਚੇ ਚਲੋ ਮੋਬਾਈਲ ਦੇ ਵਿੱਚ ਰੁੱਝੇ ਰਹਿੰਦੇ ਆ, ਅਸੀਂ ਵੀ ਆਨਲਾਈਨ ਕੰਮ ਆਉਂਦਾ ਬੱਚਿਆਂ ਦਾ, ਸਕੂਲ ਦਾ ਕੰਮ ਆਉਂਦਾ ਜਾਂ ਕੁਛ ਨਾ ਕੁਛ ਸਾਨੂੰ ਵੀ ਲੱਭਣਾ ਪੈਂਦਾ, ਤੁਹਾਨੂੰ ਵੀ ਲੱਭਣਾ ਪੈਂਦਾ ਹੋਊਗਾ।
ਬਿਲਕੁਲ ਬਿਲਕੁਲ।
ਕੀ ਇਹ ਲੀਡਰਾਂ ਦੇ ਬੱਚੇ ਨਹੀਂ ਮੋਬਾਈਲ ਦੇਖਦੇ? ਇਹਨਾਂ ਨੂੰ ਨਹੀਂ ਸ਼ਰਮ ਆਉਂਦੀ ਵੀ ਯਾਰ ਇਸ ਚੀਜ਼ ਤੇ ਬੈਨ ਹੋਣਾ ਚਾਹੀਦਾ ਵੀ ਜਿਹੜਾ ਲੱਚਰਤਾ ਫੈਲਾਈ ਜਾ ਰਹੀ? ਇਹ ਕਿਉਂ ਨਹੀਂ ਬੋਲਦੇ?
ਉਹ ਮੈਂ ਕਹਿੰਦਾ ਵੀ ਕੁਰਸੀ ਦੀ ਭੁੱਖ ਵੇਖੋ ਵੀ ਇੱਕ ਕੁਰਸੀ ਦੀ ਭੁੱਖ ਲਾ ਲਓ ਤੇ ਜਿੱਦਾਂ ਇਹਨਾਂ ਨੂੰ ਉੱਤੋਂ ਆਰਡਰ ਹੁੰਦਾ ਵਾ ਵੀ ਆਹ ਆਪਾਂ ਕਮਿਊਨਿਟੀ ਖਤਮ ਕਰਨੀ ਆ ਜਾਂ ਆਹ ਚੀਜ਼ 'ਚ ਆਪਾਂ ਪੰਜਾਬ ਦੇ ਵਿੱਚ ਇਦਾਂ ਦਾ ਗੰਦ ਪੰਜਾਬ 'ਚ ਹੀ ਆ ਜ਼ਿਆਦਾ। ਵੀ ਜਦੋਂ ਆਪਾਂ ਦੇਖੀਏ ਨਾ, ਚਲੋ ਸੋਸ਼ਲ ਮੀਡੀਆ ਤੇ ਜਾਂਦਾ ਤੇ ਸਾਰੇ ਕਿਤੇ ਆ, ਪਰ ਉਹ ਕ੍ਰੀਏਟ ਕਰਨ ਵਾਲਾ ਜਿਹੜਾ ਕੰਮ ਆ ਨਾ, ਉਹ ਪੰਜਾਬ 'ਚ ਹੀ ਹੋ ਰਿਹਾ ਵਾ। ਪੰਜਾਬ ਦੀਆਂ ਕੁੜੀਆਂ ਲਾ ਲਓ, ਭਾਵੇਂ ਉਹ ਕਿਸੇ ਵੀ ਧਰਮ ਦੀਆਂ, ਹਿੰਦੂਆਂ ਦੀਆਂ ਕੁੜੀਆਂ ਹੋਣ, ਕੋਈ ਜਿਹੜੀਆਂ ਮਰਜ਼ੀ ਹੋਣ, ਵੀ ਉਹ ਲੋਕ ਪੰਜਾਬ ਦੇ ਹੀ ਆ ਜਿਹੜੀਆਂ ਪਹਿਲਾਂ ਇੱਥੇ ਰੀਲਾਂ ਬਣਾਉਂਦੀਆਂ ਕਮਰਿਆਂ 'ਚ, ਉਹ ਕਮਰਿਆਂ ਤੋਂ ਬਾਅਦ ਮੁੜ ਕੇ ਛੱਤਾਂ ਤੇ ਚੜ੍ਹੀਆਂ, ਵਿਹੜਿਆਂ 'ਚ ਆਈਆਂ ਤੇ ਉਹ ਹੁਣ ਰੋਡਾਂ ਤੇ ਚਲ ਗਈਆਂ, ਚੌਂਕਾਂ 'ਚ ਚਲ ਗਈਆਂ। ਵੀ ਇਹ ਇਹਨਾਂ ਨੂੰ ਕੌਣ ਵੀ ਹਵਾ ਦੇਣ ਦਿਆ? ਇਹ ਲੀਡਰ ਹੀ ਦੇਣ ਦੇ ਆ ਨਾ, ਇਹਨਾਂ ਦੇ ਹੱਥ ਵੱਸ ਆ ਤੇ ਇਹ ਕਰਦੇ ਕਰਕੇ ਦੇਣ ਦੇ ਵੀ ਇਹਨਾਂ ਨੂੰ ਜੋ ਉੱਤੋਂ ਆਕਾ ਹੁਕਮ ਕਰਦਾ ਵਾ ਤੇ ਇਹਨਾਂ ਨੂੰ ਆਪਣੀ ਕੁਰਸੀ ਬਚਾਉਣੀ ਹੈ ਤੇ ਇਹਨਾਂ ਨੂੰ ਆਪਣੀ ਕੁਰਸੀ ਦੀ ਖਾਤਰ ਆਪਦੀਆਂ ਇਹ ਧੀਆਂ ਭੈਣਾਂ, ਘਰ ਦੀਆਂ ਬੇਟੀਆਂ ਵੀ, ਇਹਨਾਂ ਨੂੰ ਇਹ ਵੀ ਨਹੀਂ ਫਿਕਰ ਵੀ ਸਾਡੀਆਂ ਵੀ ਧੀਆਂ ਫੋਨ ਵੇਂਹਦੀਆਂ ਵਾ।
ਇੱਕ ਚੀਜ਼ ਹੋਰ ਆ ਵੀ ਜਿਹੜੀਆਂ ਕੁੜੀਆਂ ਇਸ ਤਰ੍ਹਾਂ ਦੀਆਂ ਰੀਲਾਂ ਬਣਾਉਂਦੀਆਂ, ਜਿੱਦਾਂ ਕੰਚਨ ਕੁਮਾਰੀ ਗਿਣ ਲਈਏ ਜਾਂ ਇੱਕ ਦੋ ਹੋਰ ਕੁੜੀਆਂ ਜਿਹੜੀਆਂ ਸਾਹਮਣੇ ਆਈਆਂ ਹੋਣ, ਕੀ ਇਹਨਾਂ ਦੇ ਕੋਈ ਪਰਿਵਾਰ ਦੇ ਵਿੱਚੋਂ ਕੋਈ ਨਹੀਂ ਰੋਕਣ ਵਾਲਾ? ਕੋਈ ਮਾਂ, ਕੋਈ ਪਿਓ, ਕੋਈ ਭਰਾ? ਅਸਕਰ ਤੇ ਕਿਸੇ ਦੀ ਤੇ ਜ਼ਮੀਰ ਜਾਗਦੀ ਹੋਊ ਯਾਰ। ਉਹ ਕਿੱਦਾਂ ਦੇ ਲੋਕ ਨੇ ਜੋ ਇਹਨਾਂ ਦਾ ਸਾਰਾ, ਜੇ ਮੰਨ ਲਓ ਅੱਜ ਇਹ ਜਵਾਨ ਨੇ, ਕੱਲ੍ਹ ਨੂੰ ਇਹਨਾਂ ਦੇ ਬੱਚੇ ਹੋਣਗੇ, ਜੇ ਉਹ ਬੱਚੇ ਵੱਡੇ ਹੋ ਕੇ ਪੁੱਛਣਗੇ ਮੰਮਾ ਆਹ ਕੀ ਕੀਤਾ ਸੀ ਤੁਸੀਂ, ਤੇ ਕੀ ਜਵਾਬ ਦੇਣਗੇ? ਕੋਈ ਜਵਾਬ ਹੈਗਾ ਇਹਨਾਂ ਕੋਲ?
ਕੋਈ ਜਵਾਬ ਨਹੀਂ ਜੀ। ਵੇਖੋ, ਨਹੀਂ ਤੇ ਵੇਖੋ, ਉਹਨਾਂ ਨੇ ਤੇ ਪੈਸਾ ਮੁੱਖ ਰੱਖ ਲਿਆ ਨਾ। ਹੁਣ ਕੰਜਰੀਆਂ ਨੱਚਦੀਆਂ ਪਹਿਲਾਂ, ਕੰਜਰ ਉਹ ਪਹਿਲਾਂ ਜਿਵੇਂ ਕਹਿੰਦੇ ਸੀ ਵੀ ਉਹ ਕਿਸੇ ਨੱਚਣ ਵਾਲੀ ਨੂੰ ਕੰਜਰੀ ਕਹਿ ਦੇਣਾ, ਤੇ ਅੱਜ ਤੇ ਘਰ ਘਰ ਕੰਜਰੀਆਂ।
ਘਰ ਘਰ ਕੰਜਰੀ।
ਮੈਂ ਕਹਿੰਦਾ ਸਾਡੀ ਨਾ ਜਿਹੜੇ ਆ ਗਾਉਣ ਵਾਲੇ ਆ ਜਾਂ ਜਿਹੜਾ ਵੀ ਇਦਾਂ ਦਾ ਸਮਾਜ ਦਾ ਨੈਰੇਟਿਵ ਇਦਾਂ ਦਾ ਬਣਾ, ਅਸੀਂ ਕੋਈ ਇਤਿਹਾਸ ਦੀ ਗੱਲ ਨਹੀਂ ਸੁਣਨੀ, ਅਸੀਂ ਕੋਈ ਸਿੱਖ ਪ੍ਰਚਾਰਕ ਨਹੀਂ ਸੁਣਨਾ। ਸਾਡੇ ਵਿਆਹ ਹੁੰਦੇ ਨਾ ਘਰਾਂ 'ਚ, ਉੱਥੇ ਵੀ ਰੁਪਈਆ 3-4 ਲੱਖ ਦੇ ਕੇ ਸਿੰਗਰ ਸੱਦਣਾ, ਸਿੰਗਰ ਜਿਹਨੇ ਸਾਡੀਆਂ ਧੀਆਂ ਭੈਣਾਂ ਦੇ ਲੱਕ ਮਿਣ ਕੇ ਜਾਣੇ ਤੇ ਅੱਗੇ ਸਾਡੀਆਂ ਧੀਆਂ ਭੈਣਾਂ ਨੱਚਣੀਆਂ, ਤੇ ਉੱਥੇ ਬੁੱਢਿਆਂ ਸਾਡਿਆਂ ਨੇ ਵੀ ਪੈਗ ਲਾ ਕੇ ਭੰਗੜੇ।
ਮਤਲਬ ਅਸੀਂ ਆਪ ਹੀ ਜ਼ਿੰਮੇਵਾਰ ਹੈਗੇ ਆ।
ਹੈਗੇ, ਜਿੱਥੇ ਸਰਕਾਰ ਜ਼ਿੰਮੇਵਾਰ ਆ ਉੱਥੇ ਅਸੀਂ ਵੀ। ਇਹ ਜੇ ਆਪਾਂ ਕਹੀਏ ਵੀ ਆਪਾਂ ਵੀ ਉਦਾਂ ਹੀ ਆ ਵੀ ਅਸੀਂ ਇਹ ਚੀਜ਼ ਚਾਹੁੰਦੇ ਨਹੀਂ, ਅਸੀਂ ਕੋਈ ਦੋਸ਼ੀ ਨਹੀਂ ਆ, ਅਸੀਂ ਵੀ ਨਾਲ ਹੀ ਦੋਸ਼ੀ।
ਇੱਕ ਤੁਹਾਡੇ ਲਈ ਸਵਾਲ ਆ ਵੀ ਜਦੋਂ ਤੁਸੀਂ ਇਸ ਤਰ੍ਹਾਂ ਦਾ ਸਭ ਕੁਝ ਹੁੰਦਾ ਵੇਖਦੇ ਹੋ, ਤੁਸੀਂ ਪੈਲਸਾਂ 'ਚ ਵਿਆਹ ਵੇਖਣ ਜਾਂਦੇ ਹੀ ਹੋਵੋਗੇ ਆਪਣੇ ਰਿਸ਼ਤੇਦਾਰਾਂ 'ਚ ਜਾਂ ਕਿਸੇ ਸੱਜਣ ਮਿੱਤਰ ਦੇ, ਜਦੋਂ ਤੁਸੀਂ ਸਟੇਜ ਤੇ ਸਭ ਕੁਝ ਵੇਖਦੇ ਜੀ, ਤੁਹਾਡੇ ਮਨ 'ਚ ਆਉਂਦੀ ਨਹੀਂ ਇਹ ਗੱਲ ਵੀ ਯਾਰ ਸਾਡਾ ਪ੍ਰਚਾਰ ਕੀਤਾ ਐਵੇਂ ਗਿਆ ਜੀ, ਇਹਨੇ ਉਹੀ ਫੇਰ ਕੰਜਰਪੁਣਾ ਕਰਨਾ?
ਆਉਂਦੀ ਆ ਜੀ। ਪਹਿਲੀ ਗੱਲ ਤੇ ਵੀ ਮੈਂ ਇਸ ਚੀਜ਼ ਨੂੰ ਬਹੁਤ ਅਵੋਇਡ ਕਰਦਾ ਵਾਂ ਵੀ ਜਾਂਦਾ ਹੀ ਨਹੀਂ ਇਸੇ ਕਰਕੇ। ਹੁਣ ਦੂਜੀ ਗੱਲ ਵੀ ਜਦੋਂ ਜਿਹੜੇ ਆਪਣੇ ਸਾਡੀ ਲਾਈਨ ਦੇ ਬੰਦੇ ਆ, ਪਿੱਛੇ ਮੇਰਾ ਮਿੱਤਰ ਆ ਭਾਈ ਚਮਕੌਰ ਸਿੰਘ, ਉਹਦਾ ਵਿਆਹ ਕੀਤਾ ਸੀ ਵੀ ਉੱਥੇ ਢਾਡੀ ਲਾਏ, ਬਹੁਤ ਵਧੀਆ, ਮਤਲਬ ਕਿ ਉਦਾਂ ਦਾ ਬਣਾਇਆ ਸਾਰਾ। ਹੁਣ ਇਹ ਚੀਜ਼ ਦੁੱਖ ਲੱਗਦਾ ਵਾ ਵੀ ਅਸੀਂ ਪ੍ਰਚਾਰਕ ਨੂੰ ਇਹਨਾਂ ਨੇ ਰੁਪਈਆ 7100 ਨਹੀਂ ਦੇਣਾ ਇਹਨਾਂ ਦੇ ਵੀ ਆਖਣਾ ਵੀ ਤੂੰ 1 ਘੰਟੇ 'ਚ 7100, ਤੇ ਉਹਨੇ 1 ਘੰਟੇ 3-4 ਲੱਖ ਲੈ ਕੇ ਚੱਲ ਜਾਣਾ।
ਜੀ। ਚੱਲ ਜਾਣਾ।
ਵੀ ਇਹ ਬੜੀ ਮਾੜੀ ਗੱਲ ਹੈ ਵੀ ਸਾਡੀ ਕੌਮ ਲਈ ਵੀ ਜਿਹੜੇ ਬੰਦੇ ਨੇ ਤੁਹਾਡੇ ਬੱਚਿਆਂ ਨੂੰ ਸੇਧ ਦੇਣੀ, ਜਿਹਨੇ ਤੁਹਾਨੂੰ ਇਤਿਹਾਸ ਦੀ ਗੱਲ ਸੁਣਾਉਣੀ, ਜਿਹਦੇ ਨਾਲ ਤੁਹਾਡੀਆਂ ਜ਼ਮੀਰਾਂ ਜਾਗਣਗੀਆਂ, ਜਿਹਦੇ ਨਾਲ ਤੁਹਾਡੇ ਬੱਚੇ ਸਿੱਧੇ ਪਾਸੇ ਲੱਗਣਗੇ, ਜਿਹਦੇ ਨਾਲ ਤੁਹਾਡੇ ਬੱਚੇ ਨਸ਼ਿਆਂ ਵੱਲੋਂ ਮੁੜਨਗੇ, ਤੁਹਾਡੇ ਬੱਚੇ ਮੂੰਹ ਤੇ ਦਾੜ੍ਹੀਆਂ ਰੱਖਣਗੇ, ਦਮਾਲੇ ਬੰਨ੍ਹਣਗੇ, ਉਹਨੂੰ ਇਹ ਪੈਸਾ ਦੇ ਕੇ ਨਹੀਂ ਰਾਜੀ।
ਉਹਨੂੰ ਕਹਿੰਦੇ ਵੀ ਨਹੀਂ ਪ੍ਰਚਾਰਕ, ਪ੍ਰਚਾਰਕਾਂ ਕਾਹਦਾ ਪੈਸਾ, ਵੀ ਤੁਸੀਂ ਤੇ ਆਪਣਾ ਵੀ ਤੁਸੀਂ ਤੇ ਸੇਵਾ ਕਰਨ ਦੇ ਜੇ, ਵੀ ਉਹਨਾਂ ਨੂੰ ਤੁਸੀਂ ਘੰਟੇ 3-3 ਲੱਖ ਰੁਪਏ ਦੇ ਦਿੰਦੇ ਜੇ। ਆਹ ਸਾਡੇ ਗ੍ਰੰਥੀ ਸਿੰਘਾਂ ਦੇ ਪਰਿਵਾਰ ਰੁਲਦੇ ਫਿਰਦੇ ਵਿਚਾਰੇ, ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਤੇ ਉਹਨਾਂ ਨੂੰ ਆਪਾਂ 3-3 4-4 ਲੱਖ, ਵੀ ਉਹ ਕੀ ਫਾਇਦਾ ਸਾਡੇ ਉਹਨਾਂ ਵਿਆਹਾਂ ਦਾ, ਉਹਨਾਂ ਨੇ ਸਾਡੀਆਂ ਧੀਆਂ ਭੈਣਾਂ ਦੇ ਲੱਕ ਮਿਣ ਕੇ ਜਾਣੇ ਆਣ ਕੇ। ਵੀ ਇਹ ਇਦਾਂ ਦੀ ਇੱਕ ਮੈਂਟੈਲਿਟੀ ਸਮਾਜ ਦੇ ਵਿੱਚ ਬਣ ਗਈ ਹੈ ਵੀ ਜਿੱਦਾਂ ਮਰਜ਼ੀ ਭਾਵੇਂ ਸਟੇਟ ਤੇ ਚਾਹੁੰਦੀ ਹੈ ਵੀ ਸਿੱਖ ਉਦਾਂ ਦੇ ਹੋਣ, ਕਿੱਦਾਂ ਦੇ, ਵੀ ਜਿੱਦਾਂ ਦੇ ਉਹ ਨੱਚਦੇ ਪੈਗ ਲਾ ਕੇ ਬੁੱਢੇ ਦੇ ਨਾਲ ਹੀ ਉਹਨਾਂ ਦੀਆਂ ਧੀਆਂ ਨੱਚਣ ਦੀਆਂ ਹੁੰਦੀਆਂ, ਨੌਵਾਂ ਨੱਚਣ ਦੀਆਂ ਹੁੰਦੀਆਂ। ਜਿਹੜੇ ਸਟੇਟ ਚਾਹੁੰਦੀ ਹੈ ਵੀ ਸਿੱਖ ਇਦਾਂ ਦੇ ਹੋਣ ਜਿਹੜੇ ਆਪਣੇ ਵਿਆਹਾਂ ਤੇ ਕਲਾਕਾਰ ਸੱਦਦੇ, ਸਟੇਟ ਨੂੰ ਉਦਾਂ ਦੇ ਸਿੱਖ ਸੋਹਣੇ ਲੱਗਦੇ ਆ, ਉਹ ਕੁਝ ਨਹੀਂ ਕਹਿੰਦੀ, ਉਹ ਆਂਦੀ ਵੀ ਉਦਾਂ ਦੇ ਸਿੱਖ ਹੋਣ ਜਿਹੜੇ ਵਿਆਹਾਂ ਤੇ ਪੈਗ ਲਾਉਂਦੇ, ਸ਼ਰਾਬਾਂ ਕੱਢਦੇ ਆ, ਭੰਗੜੇ ਪਾਉਂਦੇ, ਲਲਕਾਰੇ ਮਾਰਦੇ, ਉਹਨਾਂ ਨੂੰ ਸਿੱਖ ਉਹ ਚੁੱਭਦੇ ਆ ਜਿਹੜੇ ਆਪਣੇ ਕਥਾ ਸੁਣਦੇ, ਜਿਹੜੇ ਢਾਡੀ ਸਿੰਘ ਲਾਉਂਦੇ ਆ, ਜਿਹੜੇ ਸਮਾਗਮ ਕਰਾਉਂਦੇ ਆ, ਜਿਹੜੇ ਕਥਾ ਕੀਰਤਨ ਕਰਦੇ ਆ, ਉਹਨਾਂ ਨੂੰ ਉਹ ਚੁੱਭਦੇ।
ਹੱਲ ਕੀ ਹੋਊਗਾ ਇਹਦਾ?
ਹੱਲ ਇਹਦਾ ਕੀ ਹੋਊਗਾ ਕਿ ਪਹਿਲਾਂ ਤੇ ਅਸੀਂ ਆਪ ਸਿਆਣੇ ਬਣੀਏ। ਦੂਜਾ ਸਰਕਾਰ ਨੂੰ ਇਹ ਆ ਵੀ ਤੁਹਾਡੇ ਕੋਲੋਂ ਕੁਝ ਨਹੀਂ ਲੁਕਿਆ, ਤਾਂ ਤੁਸੀਂ ਕਿਉਂ ਐਵੇਂ ਲੋਕਾਂ ਦੇ ਧੀਆਂ ਪੁੱਤ ਭਾਵੇਂ ਸਿੱਖਾਂ ਦੇ ਹੱਥੋਂ ਮਰਵਾਉਂਦੇ ਜੇ, ਸਿੱਖਾਂ ਦੇ ਨਾਲ ਤੁਸੀਂ ਲੜਾਉਂਦੇ ਜੇ, ਵੀ ਸਿੱਖਾਂ ਨੂੰ ਤੁਸੀਂ ਹਰ ਤਰੀਕੇ ਨਾਲ ਮਾਰ ਕੇ ਵੇਖ ਲਿਆ, ਨਸ਼ਾ ਸਿੱਖਾਂ 'ਚ ਲਿਆ ਕੇ ਵੇਖ ਲਿਆ, ਪੰਜਾਬ ਨੂੰ ਹਰ ਤਰੀਕੇ ਨਾਲ ਦਬਾ ਕੇ ਵੇਖ ਲਿਆ, ਗੋਲੀ ਨਾਲ ਵੀ, ਟੈਂਕਾਂ ਨਾਲ ਵੀ, ਆਪਣਾ ਬਾਹਰ ਦਾ ਆਈਲੈਟਸ ਵਾਲਾ ਦੇ ਕੇ, ਜਹਾਜ਼ਾਂ ਦੇ ਨਾਲ ਵੀ, ਹਰ ਤਰੀਕੇ ਨਾਲ, ਪਰ ਪੰਜਾਬ ਖਤਮ ਹੋਇਆ। ਵੀ ਇਹ ਤੇ ਵੇਖੋ ਗੁਰੂ ਮਹਾਰਾਜ ਦੀ ਇੱਕ ਕਰਾਮਾਤ, ਇੱਕ ਸ਼ਕਤੀ ਆ ਅਕਾਲ ਪੁਰਖ ਦੀ ਪੰਜਾਬ ਤੇ। ਪੰਜਾਬ ਤੇ ਅਕਾਲ ਪੁਰਖ ਦੀ ਇੱਕ ਮਿਹਰ, ਇੱਕ ਦਇਆ, ਇੱਕ ਹੱਥ ਹੀ ਇਹੋ ਜਿਹਾ ਵੀ ਉਹਨੇ ਖਤਮ ਨਹੀਂ ਹੋਣਾ। ਤੇ ਤੁਸੀਂ ਕਿਉਂ ਕੰਚਨ ਕੁਮਾਰੀ ਵਰਗਿਆਂ ਦੇ ਕਤਲ ਕਰਾਉਂਦੇ ਜੇ ਸਿੱਖਾਂ ਦੇ ਹੱਥੋਂ? ਵੀ ਥੋੜੇ ਜਿਹੇ ਬੰਦੇ ਦੇ ਪੁੱਤ ਬਣੋ, ਵੀ ਨਾ ਤੁਸੀਂ ਐਡੇ ਵੀ ਸਿੱਖ ਕਿੱਡੇ ਕੁ ਦੁਸ਼ਮਣ ਆ ਵੀ ਸਿੱਖ ਕਿਸੇ ਦਾ ਮਾੜਾ ਚਾਹੁੰਦੇ। ਸਿੱਖ ਤੇ ਅਰਦਾਸ ਕਰਦੇ ਨਾਨਕ ਨਾਮ ਚੜ੍ਹਦੀ ਕਲਾ।
ਇੱਥੇ ਵੀ ਨਾ ਕੁਝ ਮੈਨੂੰ ਹੁਣ ਤੁਹਾਡੀ ਗੱਲ ਤੋਂ ਗੱਲ ਨਿਕਲ ਆਈ ਇੱਕ ਹੋਰ। ਕੁਝ ਲੋਕ ਨਾ ਇਹ ਵੀ ਸਵਾਲ ਕਰਦੇ ਵੀ ਸਿੱਖ ਦਾ ਕਿਰਦਾਰ ਨਹੀਂ ਇੱਕ ਔਰਤ ਤੇ ਵਾਰ ਕਰੇ।
ਤੇ ਫਿਰ ਜਿਨ੍ਹਾਂ ਨੇ ਇੰਦਰਾ ਗਾਂਧੀ ਮਾਰੀ ਉਹਨਾਂ ਨੂੰ ਕਿੱਥੇ ਰੱਖਾਂਗੇ?
ਬਿਲਕੁਲ।
ਵੀ ਉਹਨਾਂ ਦੇ ਤੇ ਅਜਾਇਬ ਘਰਾਂ 'ਚ ਤੇ ਆਪਾਂ ਸ਼ਹੀਦੀ ਦਿਹਾੜੇ ਮਨਾਉਣੇ ਆ, ਤੇ ਜੇ ਉਹ ਕੌਰ ਹੁਣ ਚੜ੍ਹ ਕੇ ਹੀ ਆ ਗਈ, ਕੌਰ ਸਿਰੋਂ ਪਾਣੀ ਲੰਘ ਹੀ ਗਿਆ, ਤੇ ਫਿਰ ਹੁਣ ਕੀ ਕਰਾਂਗੇ? ਇਦਾਂ ਤੇ ਫਿਰ ਇੰਦਰਾ ਗਾਂਧੀ ਨੂੰ ਆਪਾਂ ਮਾਰਦੇ ਹੀ ਨਾ, ਜਿਹਨੇ ਦਰਬਾਰ ਸਾਹਿਬ, ਸਾਡੇ ਦਰਬਾਰ ਸਾਹਿਬ ਤੇ ਅਟੈਕ ਕਰਤਾ।
ਕੋਈ ਕੌਮ ਨੂੰ ਸੁਨੇਹਾ?
ਕੌਮ ਨੂੰ ਇਹੋ ਹੀ ਸੁਨੇਹਾ ਵੀ ਵੇਖੋ, ਕੌਮ ਦੇ ਦੁਸ਼ਮਣ ਬੜੇ ਵੱਡੇ ਆ, ਤੇ ਉਹ ਬਹੁਤ, ਮੈਂ ਕਹਿੰਦਾ ਵੀ ਆਪਾਂ ਉੱਥੋਂ ਤੱਕ ਸੋਚ ਵੀ ਨਹੀਂ ਸਕਦੇ ਜਿੱਥੋਂ ਤੱਕ ਉਹ ਸੋਚ ਕੇ ਸਾਡੇ ਤੇ ਹਮਲੇ ਕਰਦੇ। ਵੱਡੇ ਤੋਂ ਵੱਡਾ ਹਮਲਾ ਉਹ ਸਾਡੇ ਤੇ ਕਰਦੇ। ਆਹ ਪਹਿਲਗਾਮ ਵਾਲਾ ਘਟਨਾਕ੍ਰਮ ਹੋਇਆ, ਪਾਕਿਸਤਾਨ ਤੇ ਇੰਡੀਆ ਦੀ ਜੰਗ ਲੱਗੀ, ਸਿੱਖਾਂ ਨੂੰ ਵਰਤਣਾ ਚਾਹਿਆ ਵੀ ਸਿੱਖਾਂ ਨੂੰ ਕਿਸੇ ਤਰੀਕੇ ਨਾਲ ਵਰਤ ਲਈਏ। ਇੱਥੋਂ ਤੱਕ ਚਲੋ ਪਾਕਿਸਤਾਨ ਵਾਲੇ ਵੀ ਚਾਹੁੰਦੇ ਵੀ ਸਿੱਖਾਂ ਨੂੰ ਅਸੀਂ ਵਰਤ ਲਈਏ, ਤੇ ਇੰਡੀਆ ਵਾਲੇ ਚਾਹੁੰਦੇ ਵੀ ਸਿੱਖਾਂ ਨੂੰ, ਸਿੱਖ ਵਰਲਡ ਲੈਵਲ ਦੀ ਗੱਲ ਕਰਾਂ ਨਾ, ਵਰਲਡ ਲੈਵਲ ਦੀ, ਸਿੱਖ ਵਰਲਡ ਦੇ ਵਿੱਚ, ਦੁਨੀਆ ਦੇ ਵਿੱਚ ਇੱਕ ਇਹੋ ਜਿਹੀ ਚੀਜ਼ ਬਣ ਗਈ ਆ ਜਿਹਨੂੰ ਹਰ ਕੋਈ ਵਰਤਣਾ ਚਾਹੁੰਦਾ। ਸਿੱਖਾਂ ਨੂੰ ਹਰ ਕੋਈ ਆਪਣੇ ਵੱਲ ਕਰਨਾ ਚਾਹੁੰਦਾ, ਵੀ ਸਿੱਖਾਂ ਨੂੰ ਹਰ ਕੋਈ ਟੂਲ ਬਣਾਉਣਾ ਚਾਹੁੰਦਾ ਵੀ ਸਿੱਖਾਂ ਨੂੰ ਅਸੀਂ ਆਪਣੇ ਟੂਲ ਬਣਾ ਲਈਏ। ਪਰ ਮੈਂ ਕੌਮ ਨੂੰ ਕਹਿੰਦਾ ਵੀ ਟੂਲ ਨਾ ਬਣਿਓ ਕਿਸੇ ਦੇ। ਕੰਚਨ ਕੁਮਾਰੀ ਤੋਂ ਲੈ ਕੇ ਤੇ ਜਿਹੜਾ ਇੰਡੀਆ ਪਾਕਿਸਤਾਨ ਦਾ ਜੰਗ ਹੁੰਦਾ ਵਾ, ਉਹ ਸਾਰਿਆਂ 'ਚ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ, ਸਿੱਖਾਂ ਨੂੰ ਵਰਤਣਾ ਚਾਹਿਆ ਗਿਆ ਵਾ, ਸਿੱਖਾਂ ਦੇ ਕਿਰਦਾਰ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਆ, ਸਿੱਖਾਂ ਦੇ ਮੋਢੇ ਤੇ ਰੱਖ ਕੇ ਚਲਾਉਣ ਦੀ ਕੋਸ਼ਿਸ਼ ਕੀਤੀ ਆ। ਉਹ ਕਮਲ ਕੌਰ ਐਵੇਂ ਨਹੀਂ ਬਣ ਗਈ, ਉਹ ਮੋਢੇ ਤੇ ਰੱਖ ਕੇ ਕਿਰਦਾਰ ਨੂੰ ਢਾਹ ਲਾਉਣੀ ਹੈ।
ਤੇ ਜੇ ਉਦੋਂ ਵੀ ਉੱਥੇ ਇੰਡੀਅਨ ਪਾਕਿਸਤਾਨ ਦਾ ਜੰਗ ਲੱਗਾ ਤੇ ਉਦੋਂ ਕਹਿ ਦੇਣਾ ਵੀ ਉਹ ਹਰਮੰਦਰ ਸਾਹਿਬ ਜੀ ਅਸੀਂ ਬਚਾਇਆ ਵਾ, ਸਿੱਖਾਂ ਦੇ ਮੋਢੇ ਤੇ ਰੱਖ ਕੇ ਪਾਕਿਸਤਾਨ ਵਾਲਾ। ਇਹ ਆਪਣੀ ਕੌਮ ਨੂੰ ਬਹੁਤ ਸੁਚੇਤ ਹੋਣ ਦੀ ਲੋੜ ਹੈ ਜੀ, ਵੀ ਬੜੀ ਸੂਖਮ ਹਮਲੇ ਵੀ ਤੇ ਬੜੇ ਸ਼ਰੇਆਮ ਵੱਡੇ ਹਮਲੇ ਵੀ ਸਿੱਖਾਂ ਤੇ ਹੋ ਰਹੇ ਆ, ਸਾਡੀ ਕੌਮ ਤੇ ਹੋ ਰਹੇ ਆ। ਸੋ ਇਹਨਾਂ ਗੱਲਾਂ ਨੂੰ ਵੇਖੋ ਲੋੜ ਆ ਤੇ ਇਹ ਕੋਈ ਆ 10-20 ਮਿੰਟਾਂ ਦੇ ਵਿੱਚ ਕਲੀਅਰ ਵੀ ਨਹੀਂ ਹੁੰਦੀਆਂ, ਬੜੀਆਂ ਲੰਮੀਆਂ ਵੀ ਡੂੰਘੀਆਂ ਵਿਚਾਰਾਂ ਹੋਣ ਵੀ ਜਿੱਦਾਂ ਦਾ ਕੌਮ ਦੇ ਹਾਲਾਤ ਆ।
ਜਾਗਣ ਦੀ ਲੋੜ ਹੈ। ਜੀ, ਜੀ। ਜੀ।
ਸੋ ਇਹੋ ਵੀ ਜਾਗਣ ਦੀ ਲੋੜ ਆ ਬਸ।
ਬਹੁਤ ਬਹੁਤ ਧੰਨਵਾਦ ਜੀ। ਸੋ ਦੋਸਤੋ, ਹਰ ਬੰਦੇ ਦਾ ਸੋਚਣ ਦਾ ਆਪਣਾ ਆਪਣਾ ਨਜ਼ਰੀਆ ਹੈ। ਅਸੀਂ ਕਿਸੇ ਨੂੰ ਸਹੀ ਨਹੀਂ ਠਹਿਰਾਉਂਦੇ ਤੇ ਕਿਸੇ ਨੂੰ ਅਸੀਂ ਗਲਤ ਨਹੀਂ ਠਹਿਰਾਉਂਦੇ। ਤੁਹਾਡੀ ਜੋ ਸੋਚ ਹੈ, ਤੁਸੀਂ ਆਪਣੇ ਕਮੈਂਟਾਂ ਰਾਹੀਂ ਸਹੀ ਸ਼ਬਦਾਵਲੀ ਲੈ ਕੇ ਤੇ ਕਮੈਂਟਾਂ ਰਾਹੀਂ ਤੁਸੀਂ ਆਪਣੀ ਸੋਚ ਵੀ ਰੱਖ ਸਕਦੇ ਹੋ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਜੋ ਸਿੱਖਾਂ ਤੇ ਇਲਜ਼ਾਮ ਲਾਏ ਜਾ ਰਹੇ ਨੇ ਵੀ ਹਰ ਕੰਮ ਦੇ ਵਿੱਚ ਸਿੱਖ ਹੀ ਕਿਉਂ ਆਪਣੀ ਟੰਗ ਅੜਾਉਂਦੇ ਆ, ਉਹ 'ਤੇ ਵਿਚਾਰ ਕੀਤੀ ਜਾਵੇ ਤੇ ਇਸ ਤਰ੍ਹਾਂ ਦੇ ਕਿਰਦਾਰ ਜਿਹੜੇ ਆ ਉਹ ਕਿੱਥੋਂ ਆਉਂਦੇ ਨੇ, ਕਿਵੇਂ ਨਿਕਲ ਕੇ ਆਉਂਦੇ ਨੇ, ਕਿਵੇਂ ਸਿੱਖਾਂ ਨੂੰ ਇੱਕ ਹਊਆ ਬਣਾ ਕੇ ਪੇਸ਼ ਕੀਤਾ ਜਾ ਰਿਹਾ ਵਾ। ਸੋ ਇਹ ਸਾਰੀਆਂ ਚੀਜ਼ਾਂ ਤੇ ਅਸੀਂ ਕੋਸ਼ਿਸ਼ ਕੀਤੀ ਆ ਕਿ ਵਿਚਾਰ ਕਰੀਏ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।